ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਖਨੌਰੀ ਵਿਖੇ ਮੌਜੂਦ ਹਾਂ ਔਰ ਬਿਲਕੁਲ ਮੇਰੇ ਪਿੱਛੇ ਸਟੇਜ ਹੈ ਔਰ ਸ਼ੀਸ਼ਿਆਂ ਪਿੱਛੇ ਤੁਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਵੀ ਦੇਖ ਪਾ ਰਹੇ ਹੋ ਔਰ ਪਿੱਛੇ ਜਿਹੜਾ ਉਹਨਾਂ ਦਾ ਬੈੱਡ ਵੀ ਨਜ਼ਰ ਆ ਰਿਹਾ ਔਰ ਸ਼ੀਸ਼ੇ ਦੇ ਵਿੱਚ ਇਸ ਕਰਕੇ ਉਹਨੇ ਤਾਂ ਜੋ ਕੋਈ ਇਨਫੈਕਸ਼ਨ ਨਾ ਹੋਵੇ। ਹਾਲਾਂਕਿ ਅੱਜ ਇਹ ਸਥਿਤੀ ਸਾਹਮਣੇ ਆਈ ਸੀਗੀ, ਕਿਉਂਕਿ ਹਾਲਤ ਤਾਂ ਉਹਨਾਂ ਦੀ ਨਾਜ਼ੁਕ ਹੈ, ਗੱਲ ਇਹ ਸਾਹਮਣੇ ਆਈ ਸੀਗੀ ਕਿ ਉਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਹੈ, ਲੇਕਿਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਹਿ ਦਿੱਤਾ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਹੈ, ਉਹ ਕਹਿੰਦੇ ਕਿ ਇਸ ਸਥਾਨ ਤੋਂ ਉੱਠ ਕੇ ਉਹ ਨਹੀਂ ਜਾਣਗੇ। ਔਰ ਸਟੇਜ ਤੋਂ ਇਹ ਵੀ ਗੱਲ ਚੱਲ ਰਹੀ ਸੀ, ਚਰਚਾ ਚੱਲ ਰਹੀ ਸੀ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਕਹਿਣਾ ਕਿ ਮੈਨੂੰ ਇੱਥੋਂ ਕੋਈ ਨਾ ਲੈ ਕੇ ਜਾਵੇ, ਇੱਥੋਂ ਕੋਈ ਲੈ ਕੇ ਗਿਆ ਤਾਂ ਮੇਰਾ ਸਿਆਸੀ ਕਤਲ ਨਾ ਹੋ ਜਾਵੇ। ਇੱਥੇ ਕਹਿੰਦੇ ਕਿ ਭਾਵੇਂ ਮੌਤ ਨੂੰ ਗਲ ਲਾਣਾ ਪੈ ਜਾਵੇ ਤਾਂ ਕੋਈ ਇਤਰਾਜ਼ ਨਹੀਂ ਹੈ, ਕਿਉਂਕਿ ਉਹ ਆਪਣੀ ਲੜਾਈ ਨਹੀਂ, ਆਪਣੀ ਨਿੱਜੀ ਲੜਾਈ ਲੜਾਈ ਨਹੀਂ ਲੜ ਰਹੇ, ਸਾਡੇ ਸਾਰੇ ਦੀ ਲੜਾਈ ਲੜਦੇ ਲੜਦੇ ਅੱਜ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਤਾਂ ਮੈਂ ਤੁਹਾਨੂੰ ਇੱਕ ਸ਼ੇਅਰ ਜਿਹੜਾ ਇੱਥੇ ਲਿਖਿਆ ਪੜ੍ਹਾਉਣਾ ਚਾਹੁੰਦਾ ਤੁਹਾਨੂੰ। ਕਹਿੰਦੇ ਕਿ ਕਰਤਾ ਇਸ ਸਰਕਾਰ ਨੇ ਪੰਜਾਬ ਦਾ ਮੰਦੜਾ ਹਾਲ, ਫਸਲਾਂ ਨਸਲਾਂ ਖੋਹ ਲਈਆਂ ਤੇ ਕਈ ਮਾਵਾਂ ਦੇ ਲਾਲ, khanouri border ਤੇ ਬੈਠਿਆਂ ਹੋ ਗਿਆ ਪੂਰਾ ਸਾਲ, ਆਖਰ ਭੁੱਖ ਹੜਤਾਲ ਤੇ ਬਹਿ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ।
ਗੁਰੂ ਰੂਪ ਸਾਧ ਸਿੰਘ, ਥੋੜਾ ਜਿਹਾ ਸਮਾਂ ਲੈਣਾ, ਦਾਸ ਮਾਫੀ ਮੰਗੇਗਾ ਕਿ ਦਾਸ ਦੀ ਡਿਊਟੀ ਵੀਹ ਦੇ ਵਿੱਚ ਦਿੱਲੀ ਜਦੋਂ ਪਹਿਲਾ ਮੋਰਚਾ ਲੱਗਾ, ਮੇਰੇ ਚਾਚਾ ਜੀ ਦਾ ਮੁੰਡਾ ਸ਼ਹੀਦ ਹੋਇਆ ਉੱਥੇ, ਉੱਥੇ ਵੀ ਦਾਸ ਦੀ ਲੰਗਰ ਦੀ ਡਿਊਟੀ ਸੀ।
ਤਾਂ ਮਜਬੂਰੀ ਹੈ, ਮਜਬੂਰੀ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਜਿਹੜਾ ਭੁੱਖ ਹੜਤਾਲ ਤੇ ਬਹਿਣਾ ਪਿਆ। ਇਹ ਕੋਈ ਜੇ ਸਰਕਾਰਾਂ ਪਹਿਲਾਂ ਹੀ ਜਿਹੜੇ ਵਾਅਦੇ ਕੀਤੇ ਸਨ ਉਹਨਾਂ ਨੂੰ ਪੂਰਾ ਕਰਦੀਆਂ ਤਾਂ ਮਜਬੂਰ ਹੋ ਕੇ ਇਸ ਤਰੀਕੇ ਮਰਨ ਵਰਤ ਤੇ ਨਾ ਬੈਠਣਾ ਪੈਂਦਾ, ਭੁੱਖ ਹੜਤਾਲ ਤੇ ਨਾ ਬੈਠਣਾ ਪੈਂਦਾ।
ਉਦੋਂ ਤੇਰਾਂ ਮਹੀਨੇ ਮੋਰਚਾ ਚੱਲਿਆ ਹੈ। ਸੋ ਗੁਰਮੁਖੋ ਪਿਆਰਿਓ, ਮੈਂ ਡੱਲੇਵਾਲ ਸਾਹਿਬ ਜੀ ਨੂੰ ਮਿਲਿਆ, ਪ੍ਰਧਾਨ ਜੀ ਨੂੰ, ਦਸਾਂ ਤਰੀਕ ਨੂੰ ਅਸੀਂ ਪ੍ਰਧਾਨ ਸਾਹਿਬ ਦੀ ਸੇਵਾ ਹੈ ਤੇ ਪ੍ਰਧਾਨ ਜੀ ਨੂੰ ਮਿਲਿਆ ਤੇ ਚੜ੍ਹਦੀ ਕਲਾ ਦੇ ਵਿੱਚ ਸਾਧ ਸੰਗਤ ਜੀ ਬੋਲੇ ਤੇ ਕਹਿੰਦੇ, ਬਾਬਾ ਜੀ, ਤੁਹਾਡੀ ਬਹੁਤ ਬੜੀ ਸੇਵਾ ਹੈ, ਮਹਾਨ ਹੈ।
ਅੱਜ ਪੱਚੀਵਾਂ ਦਿਨ ਹੈ, ਪੱਚੀਵਾਂ ਦਿਨ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਨੇ, ਪਰ ਫਿਰ ਵੀ ਚਿਹਰੇ ਤੇ ਨੂਰ ਹੈ ਔਰ ਚੜ੍ਹਦੀ ਕਲਾ 'ਚ ਨੇ।
ਲੜੀ ਸਾਹਿਬ ਜੀ, ਤੁਹਾਡੀ ਕਿਰਪਾ ਹੈ, ਆਪਣਾ ਕੋਈ ਖਿਆਲ ਨਹੀਂ।
ਔਰ ਮੈਂ ਇੱਥੇ ਇਹ ਵੀ ਗੱਲ ਦੱਸਣੀ ਚਾਹੁੰਦਾ ਕਿ ਨਵਾਂ ਸ਼ਹਿਰ ਤੋਂ
ਕਹਿੰਦੇ ਬੀਬੀਆਂ ਭਰੀਆਂ ਹੋਈਆਂ ਤੇ ਰਜਾਈਆਂ ਦੀ ਲੋੜ ਹੈ, ਪਿੰਡੀ ਦੀ ਰਜਾਈਆਂ ਦੀ ਭੇਜ ਬੋਲੋ ਜੀ ਸਤਨਾਮ ਸ਼੍ਰੀ। ਸੋ ਪਿਆਰਿਓ, ਜਿਹੜੀਆਂ ਜਥੇਬੰਦੀਆਂ ਪਹੁੰਚੀਆਂ ਨੇ, ਸਿਰ ਝੁਕਦਾ ਉਹਨਾਂ ਦੇ ਅੱਗੇ ਕਿ ਆਪਾਂ ਬਾਣੀ ਪੜ੍ਹਦੇ ਆਂ, ਬਾਣੀ ਕਹਿੰਦੀ ਆਪਸ ਕੋ ਜੋ ਜਾਣੈ ਨੀਚਾ ਸੋ ਗਣੀਐ ਸਭ ਤੋਂ ਉੱਚਾ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਪੰਡਤ ਨਾਨਕ ਤਾਰੇ ਸੋਏ।
ਸੰਤ ਬਾਬਾ ਤਾਂ ਨਵਾਂ ਸ਼ਹਿਰ ਤੋਂ ਸੰਤ ਬਾਬਾ ਨਰੰਗ ਸਿੰਘ ਜੀ ਵੀ ਇੱਥੇ ਪਹੁੰਚੇ ਨੇ, ਹਰੀਆਂ ਵੇਲਾਂ ਵਾਲੇ। ਤਸਵੀਰ ਦਿਖਾ ਦਿਓ ਵਿਜੇ, ਨਵਾਂ ਸ਼ਹਿਰ ਤੋਂ ਹੀ ਪਹੁੰਚੇ ਨੇ ਸੰਤ ਬਾਬਾ ਨਰੰਗ ਸਿੰਘ ਜੀ।
ਕਹਿੰਦੇ ਹਰਿਆਣਾ ਪੰਜਾਬ ਕਿਉਂ ਅੜਦਾ ਹੈ ਕਿ ਪਿਆਰੇ ਪੰਜਾਂ ਦਰਿਆਵਾਂ ਗੁਰਪ੍ਰੀਤ ਯੋਧਿਆਂ ਦੀ ਧਰਤੀ ਹੈ, ਸਾਨੂੰ ਸੇਧ ਮਿਲਦੀ ਹੈ।
ਔਰ ਜਿਨ੍ਹਾਂ ਜਿਨ੍ਹਾਂ ਦੇ ਦਿਲ ਵਿੱਚ ਦਰਦ ਉਮੜਦਾ ਹੈ, ਪਿਆਰ ਉਮੜਦਾ ਹੈ, ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਡੇ ਪੰਜਾਬ ਦੇ ਬਜ਼ੁਰਗ ਨੇ, ਦ੍ਰਿੜ ਨਿਸ਼ਚੇ ਨਾਲ
ਸਰਹੰਦ ਦੀ ਧਰਤੀ ਤੇ ਜਾਓ, ਜਿਹੜੇ ਦੀਵਾਰਾਂ ਦੇ ਦਰਸ਼ਨ ਕਰੀਦੇ ਨਾ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਆਉਂਦੀ ਹੈ। ਸਾਡੇ ਡੱਲੇਵਾਲ ਸਾਹਿਬ ਜੀ ਵਰਗਾ ਸੰਸਾਰ ਦੇ ਵਿੱਚ ਐਡਾ ਸੰਘਰਸ਼ ਯੋਧਾ ਸੂਰਮਾ ਸਾਡਾ ਕਿਸਾਨੀ ਆਗੂ ਕਿ ਸਾਧ ਸੰਗਤ ਜੀ ਜੋ ਸੰਸਾਰ ਵਾਸਤੇ ਅੱਜ ਬੈਠੇ ਨੇ ਤੇ ਸਾਡੇ ਪਰਿਵਾਰਾਂ ਦੇ ਵਿੱਚ ਮੈਂ ਕਾਰ ਸੇਵਾ ਦੇ ਮਹਾਂਪੁਰਸ਼ਾਂ ਨੂੰ ਬੇਨਤੀ ਕਰਾਂਗਾ ਕਿ ਆਪਾਂ ਇਹਨਾਂ ਘਰਾਂ ਦੇ ਵੀ ਗ੍ਰਸਤੀਆਂ ਦੇ ਘਰਾਂ ਤੇ ਜਾ ਕੇ ਗਰਾਈ ਜਾਂਦੇ ਕੀਰਤੀਆਂ ਦੇ ਗਰੀਬਾਂ ਦੇ ਘਰੋਂ, ਅੱਜ ਆਪਣਾ ਫਰਜ਼ ਬਣਦਾ ਇੱਥੇ ਆ ਕੇ ਸਾਰੀਆਂ ਸੇਵਾਵਾਂ ਕਰਨ ਦਾ, ਆਪਾਂ ਸੇਵਾ ਕਰੀਏ।
ਮਨ ਨੂੰ ਪੱਕਾ ਕਰਕੇ, ਚਿੱਤ ਇਕਾਗਰ ਕਰਕੇ ਇੱਥੇ ਪਹੁੰਚੇ ਨੇ। ਔਰ ਜਿਨ੍ਹਾਂ ਜਿਨ੍ਹਾਂ ਦੇ ਮਨ ਵਿੱਚ ਚੀਸ ਉੱਠਦੀ ਹੈ ਉਹ ਇੱਥੇ ਪਹੁੰਚਦੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਦਿਖਾ ਦਿਓ ਤਸਵੀਰ, ਦਿਖਾ ਦਿਓ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਦਿਖਾ ਦਿਓ।
ਇਹ ਹਰ ਇੱਕ ਦਾ ਹੱਕ ਬਣਦਾ ਹੈ, ਕਿਉਂ ਜਿੱਤ ਸੱਚ ਦੀ ਹੋਣੀ।
ਖੋਲ ਦੇ ਵਿੱਚ
ਦਾਸ ਨਹੀਂ ਕਹਿੰਦਾ, ਬਾਣੀ ਕਹਿੰਦੀ ਆਪ ਸਹਾਈ ਹੋਆ ਸੱਚੇ ਦਾ ਸੱਚਾ, ਸੰਤਾਂ ਕੇ ਕਾਰਜ ਹਰ ਕੰਮ ਕਰਾਵਾਂ।
ਸੰਤ ਬਾਬਾ ਨਰੰਗ ਸਿੰਘ ਜੀ ਉਹਨਾਂ ਦਾ ਵੀ ਗੱਲਬਾਤ ਕਰਦੇ ਆ।
ਔਰ
ਆਇਆ ਰਾਮ। ਸੋ ਦਾਸ ਨੇ ਆਉਣਾ ਸੀ, ਦਾਸ ਤਬੀਅਤ ਢਿੱਲੀ ਹੋ ਗਈ, ਕੋਈ ਦਖਲ ਵੀ ਰਿਹਾ ਹੈ।
ਤਸਵੀਰਾਂ ਜਿਹੜੀਆਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਆ।
ਤੇ ਅੱਜ ਮੈਨੂੰ ਘਰਦਿਆਂ ਨੇ ਮਨਾ ਕੀਤਾ, ਮੈਂ ਜਾਣਾ ਜ਼ਰੂਰ ਹੈ।
ਬੇਹੱਦ
ਬੋਲੋ ਜੀ ਸਤਨਾਮ ਸ਼੍ਰੀ। ਸੋ ਅੱਜ ਵੀ ਸਾਧ ਸੰਗਤ ਜੀ ਕਹਿੰਦੇ ਨੇ ਸਾਡੇ ਤੇ ਬੜੀ ਸੀਏਡੀ ਚੱਲਦੀ ਹੈ, ਤੂੰ ਬੋਲਦਾ ਬੜਾ ਹੈ, ਸੀਏਡ ਬਹੁਤ ਤਕੜੀ ਹੈ।
ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਤਸਵੀਰ ਦੇਖਦੇ ਆ, ਬੇਹੱਦ ਮਨ ਨੂੰ ਭਾਵੁਕ ਕਰਨ ਵਾਲੀਆਂ ਤਸਵੀਰਾਂ ਹਨ। ਅੱਜ ਪੱਚੀਵਾਂ ਦਿਨ ਹੋ ਗਿਆ ਔਰ ਸਿੱਧੇ ਤੌਰ ਤੇ, ਸਾਫ਼ ਤੌਰ ਤੇ, ਸਪਸ਼ਟ ਤੌਰ ਤੇ ਸਰਦਾਰ ਦਲਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਹਿ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੇ ਕਹਿ ਦਿੱਤਾ ਕਿ ਇੱਥੋਂ ਉੱਠ ਕੇ ਨਹੀਂ ਜਾਣਗੇ।
ਕਹਿੰਦੇ ਤੈਨੂੰ ਪਤਾ ਨਹੀਂ ਤੇਰੇ ਚਾਚੇ ਦਾ ਮੁੰਡਾ ਸ਼ਹੀਦ ਹੋ ਗਿਆ। ਮੇਰੇ ਘਰ ਵਾਲੀ ਕਹਿੰਦੀ ਐਡਾ ਪਿੰਡ ਵਸਦਾ, ਤੂੰ ਜਾਣਦਾ ਕੀ ਕਾਰਨ, ਤੇਰੇ ਪਿੰਡ ਤੋਂ ਥੋੜੀ ਰਹਿ ਗਏ ਤੁਸੀਂ। ਮੈਂ ਕਿਹਾ ਦੁੱਧ ਤੇਰੇ ਕੋਲ, ਪੁੱਤ ਤੇਰੇ ਕੋਲ, ਜ਼ਮੀਨ ਤੇਰੇ ਕੋਲ, ਤੇਰੀ ਜ਼ਮੀਨ ਤਾਂ ਜਿਹੜੀ ਰਹਿਣ ਦੇ।
ਤੁਸੀਂ ਬਾਬਾ ਜੀ ਨੂੰ ਬੁਲਾ ਦਿਓ, ਆਪਾਂ ਇੱਥੋਂ ਗੱਲ ਕਰ ਲੈਂਦੇ ਹਾਂ।
ਸੋਹਣਾ ਸੇ ਪਰਜਾਮੀ ਹੈ ਜੋ ਲੜਾ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛੱਡੇ।
ਔਰ
ਕਬੀਰਾ ਜਿਸ ਮਰਨੇ ਤੇ ਜਗ ਡਰੇ ਮੇਰੇ ਮਨ ਉਹ ਮਰਨੇ ਮਰਦਾ ਮਰਦਾ ਜਗ ਨੂੰ ਮਰਦੀ ਨਾ ਜਾਣੇ ਕਰਨਾ, ਨਾਮ ਜਪਣਾ ਤੇ ਵੰਡ ਕੇ ਛਕਣਾ।
ਸਰਦਾਰ ਜਗਜੀਤ ਸਿੰਘ ਨੇ ਇੱਕ ਵਾਰੀ ਮੂਰਖਤਾ ਕਰ ਲਈ ਹੈ, ਲੇਕਿਨ ਹੱਲੇ ਵੀ ਆਪਣੇ ਵਾਅਦੇ ਤੇ ਅਟਲ ਨੇ। ਕੀ ਕਹੋਗੇ ਤੁਸੀਂ?
ਸੰਗਤ ਪਿਆਰੇ, ਜਿਹੜਾ ਸਰਕਾਰਾਂ ਨੇ ਝੂਠ ਬੋਲਣਾ, ਵੋਟਾਂ ਲੈਣੀਆਂ ਤੇ ਗੋਲੀਆਂ ਚਲਾਉਣੀਆਂ, ਜਿਹੜੇ ਸੱਚ ਨੇ ਡਿਬਰੂਗੜ੍ਹ ਦੇ ਵਿੱਚੋਂ ਸਾਡੇ ਯੋਧੇ ਜਿਹੜੇ ਅੱਜ ਝੂਠ ਦਾ ਪਲਾਉਂਦਾ ਰਹੇ, ਚਿੱਟਾ ਕਹਿੰਦੇ ਬੰਦ ਕਰ ਦਾਂਗੇ,
ਦੇਖੋ, ਜਿਹੜੀ ਡੱਲੇਵਾਲ ਸਾਹਿਬ ਦੀ ਆਪਾਂ ਗੱਲ ਕਰਦੇ ਹਾਂ, ਉਹਨਾਂ ਨੇ ਇੱਕ ਆਪਣਾ ਜ਼ਿੰਦਗੀ ਦਾ ਪੱਕਾ ਪ੍ਰਣ ਕਰ ਲਿਆ ਵੀ ਇਹ ਜਿੰਨਾ ਚਿਰ ਇੱਥੇ ਮੰਗਾਂ ਜਿਹੜੀਆਂ ਨੇ ਨਹੀਂ ਮੰਨੀਆਂ ਜਾ ਸਕਦੀਆਂ, ਓਨਾ ਚਿਰ ਉਹ ਜਿਹੜੇ ਨੇ ਇਥੋਂ ਕਿਸੇ ਵੀ ਕੀਮਤ ਤੇ ਨਹੀਂ ਜਾਣਗੇ।
ਸਤਨਾਮ ਸ਼੍ਰੀ। ਸੋ ਹੋਈਆਂ ਭੁੱਲਾਂ ਦੀ ਖਿਮਾ ਅਰਦਾਸ ਕਰਿਆ ਕਰੋ ਸਭ ਵਾਹਿਗੁਰੂ ਦੇ ਜਾਪ ਨੇ ਤੁਹਾਡੀ ਬੇੜੀ ਬਦਲ ਲੈਣੀ।
ਜਿਉਂਦੇ ਜੀ ਤਾਂ ਨਹੀਂ ਜਾਣਗੇ, ਸਰੀਰ ਛੱਡਣ ਤੋਂ ਬਾਅਦ ਜਿੱਥੇ ਮਰਜ਼ੀ ਲੈ ਜਾਓ ਉਹਨਾਂ ਨੂੰ।
ਵਾਹਿਗੁਰੂ ਦੇ ਮੰਤਰ ਜਪ
ਪਰ ਪੂਰੇ ਪੰਜਾਬ ਚੋਂ ਜਿੱਥੇ ਇੱਥੇ ਪੰਜਾਬੀ ਵੱਸਦੇ ਆ, ਦੁਆਵਾਂ ਆ ਰਹੀਆਂ,
ਪਰ ਇਹ
ਨਾਮ
ਸਾਡੇ ਤਕਰੀਬਨ ਅਸੀਂ ਅੱਜ ਵੀ ਉਥੋਂ ਸਮਾਣੇ ਤੋਂ ਅੱਜ ਪੰਜਾਹ ਗੱਡੀਆਂ ਲੈ ਕੇ ਆਏ ਆ ਦਰਸ਼ਨਾਂ ਵਾਸਤੇ ਹੀ। ਹੁਣ ਕੱਲੇ ਕੱਲੇ ਪਿੰਡ 'ਚੋਂ ਹਰ ਇੱਕ ਬੀਬੀ, ਸਿੰਘ, ਬੱਚੇ ਸਾਰੇ ਪਹੁੰਚ ਰਹੇ ਨੇ। ਕੱਲੇ ਕੱਲੇ ਪਿੰਡਾਂ 'ਚ ਅਰਦਾਸਾਂ ਹੋ ਰਹੀਆਂ ਨੇ, ਨਾਮ ਜਪਿਆ ਜਾਂਦਾ ਪਿਆ। ਬਹੁਤ ਜਿਹੜੀ ਇਹਨਾਂ ਨੂੰ ਦੁਆਵਾਂ ਇਹਨਾਂ ਵਾਸਤੇ ਲੋਕ ਜਿਹੜੇ ਨੇ ਬਹੁਤ ਜ਼ਿਆਦੀਆਂ ਦੇ ਰਹੇ।
ਪਰ ਹੱਲੇ ਵੀ ਜਿਹੜੇ ਸੰਕੋਚ ਕਰ ਰਹੇ ਨੇ, ਸੋਚ ਰਹੇ ਆ ਜਾਈਏ ਕਿ ਨਾ ਜਾਈਏ। ਮੈਂ ਪੋਸਟਰ ਤੇ ਪੜ੍ਹ ਪਾ ਰਿਹਾ, ਲਿਖਿਆ ਕਿ ਡੱਲੇਵਾਲ ਵਾਲ ਦੀ ਮੌਤ ਨੂੰ ਉਡੀਕਣ ਵਾਲਿਓ ਤੁਹਾਨੂੰ ਖਨੌਰੀ ਉਡੀਕਦਾ। ਉਹਨਾਂ ਨੂੰ ਕੀ ਕਹੋਗੇ?
ਦੇਖੋ, ਉਹਨਾਂ ਬਾਰੇ ਹੁਣ ਆਪਾਂ ਕੋਈ ਇੱਥੇ ਟਿੱਪਣੀ ਨਹੀਂ ਕਰਨਾ ਚਾਹੁੰਦੇ, ਸ਼ਰਮ ਆਉਣੀ ਚਾਹੀਦੀ ਹੈ। ਵੈਸੇ ਇੰਨੀ ਕਹਾਣੀ ਜਿਹੜੀ ਸਿਰੇ ਲੱਗੀ ਪਈ ਹੈ, ਆ ਜਾਣਾ ਚਾਹੀਦਾ। ਕੋਈ ਮਤਭੇਦ ਜਿਹੜੇ ਨੇ ਬਾਅਦ ਚ ਬਾਅਦ ਚ ਨਿਕਲ ਜਾਣਗੇ ਆਪਣੇ, ਪਰ ਹੁਣ ਜਿਹੜੀ ਇਹ ਗੱਲ ਅੱਜ ਇੱਕ ਇਕੱਠੇ ਹੋਣ ਦੀ ਲੋੜ ਹੈ, ਉਹਨਾਂ ਨੂੰ ਆਉਣਾ ਚਾਹੀਦਾ ਜ਼ਰੂਰ, ਬਿਲਕੁਲ ਲੋੜ ਹੈ ਜੀ, ਬੱਚੇ ਬੱਚੇ ਨੂੰ।
ਅੱਜ ਆਪਣਿਆਂ ਨੂੰ ਸਾਥ ਦੇਣ ਦੀ ਲੋੜ ਹੈ। ਸੰਘਰਸ਼ ਬਹੁਤ ਵੱਡਾ ਹੈ, ਕਿਉਂਕਿ ਜਿਹੜੇ ਸਾਡੇ ਕਿਸਾਨ ਵੀਰ ਸੱਤ ਸੌ ਤੋਂ ਵਧੇਰੇ ਸ਼ਹੀਦ ਹੋ ਗਏ ਪਹਿਲਾਂ ਜਦੋਂ ਦੋ ਹਜ਼ਾਰ ਵੀਹ ਵਿੱਚ ਅੰਦੋਲਨ ਸ਼ੁਰੂ ਕੀਤਾ ਗਿਆ, ਉਹਨਾਂ ਲਈ ਵੀ ਇਨਸਾਫ ਚਾਹੀਦਾ।
ਬਿਲ ਬਿਲਕੁਲ ਜੀ, ਜੀ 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 ਬਿਲਕੁਲ ਜੀ। ਵੇਖੋ, ਜੇ ਇਕੱਠੇ ਹੋਣਗੇ, ਲੜਨਗੇ ਲੜਾਈ, ਵੱਡੀ ਲੜਾਈ ਲੜਨਗੇ ਤਾਂ ਇਨਸਾਫ ਤਾਂ ਸਾਰਿਆਂ ਨੂੰ ਮਿਲਣਾ ਹੀ ਹੈ, ਮਿਲਣਾ ਚਾਹੀਦਾ ਵੀ ਹੈ। ਅੱਜ ਕਿਸੇ ਨੂੰ ਵੀ ਆਪਣੀ ਕੋਈ ਵੀ ਜਿਹੜੀ ਗੱਲ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਜਿਹੜੀਆਂ ਕੋਈ ਆਪਸ ਵਿੱਚ ਗਿਲੇ ਸ਼ਿਕਵੇ ਨੇ ਉਹ ਬਹਿ ਕੇ ਬਾਅਦ ਚ ਨਿਕਲ ਜਾਣਗੇ, ਪਰ ਸਮੇਂ ਦੇ ਮੁਤਾਬਕ ਅੱਜ ਲੋੜ ਹੈ ਇੱਕ ਇਕੱਠੇ ਮੰਚ ਤੇ ਹੋਣ ਦੀ।
ਇੱਕ ਸਵਾਲ ਬਹੁਤ ਜ਼ਰੂਰੀ ਹੈ, ਟੀਚਾ ਇੱਕ ਹੈ, ਟੀਚਾ ਇੱਕ, ਫਿਰ ਗਿਲੇ ਸ਼ਿਕਵੇ ਕਿਉਂ?
ਅਸਲ ਦੇ ਵਿੱਚ ਥੋੜਾ ਜਿਹਾ ਆਪਸ ਵਿੱਚ ਇਹਨਾਂ ਦੇ ਕੋਈ ਸਲਾਹ ਸਲੂਹ ਦਾ ਹੀ ਥੋੜਾ ਬਹੁਤਾ ਫਰਕ ਪੈ ਗਿਆ ਸੀਗਾ, ਪਰ ਉਹ ਐਡਾ ਕੋਈ ਵੱਡਾ ਮੈਟਰ ਨਹੀਂ। ਇੱਕ ਵਾਰ ਲੜਾਈ ਜਿੱਤੋ, ਗਿਲੇ ਸ਼ਿਕਵੇ ਤਾਂ ਬਾਅਦ ਚ ਪੂਰ ਨਿਕਲ ਹੀ ਜਾਣ।
ਪਰ ਹੁਣ ਜਿਹੜੇ ਹਾਲਾਤ ਨੇ, ਦੁਸ਼ਮਣ ਵੀ ਆ ਜਾਂਦਾ ਭਾਵੁਕ ਹੋ ਕੇ, ਉਹ ਤਾਂ ਆਪਣੇ ਨੇ।
ਆਉਣਾ ਚਾਹੀਦਾ ਜੀ, ਬਿਲਕੁਲ ਜੀ, ਬਿਲਕੁਲ ਮੈਂ ਕਹਿੰਦਾ ਜੀ, ਜਦੋਂ ਮਕਸਦ ਇੱਕ ਹੈ, ਲੜਾਈ ਇੱਕ ਹੈ, ਆ ਜਾਣਾ ਚਾਹੀਦਾ। ਕੋਈ ਮਤਭੇਦ ਨਹੀਂ ਰੱਖਣਾ ਚਾਹੀਦਾ ਵੀ ਉਹਨੂੰ ਕ੍ਰੈਡਿਟ ਮਿਲੇਗਾ ਜਾਂ ਉਹ ਅੱਗੇ ਲੱਗਾ। ਮਸਲੇ ਇਹੀ ਨੇ ਜੀ।
ਗੱਲ ਤਾਂ ਪੰਜਾਬ ਦੀ ਆ ਜੀ।
ਆਪਾਂ ਆਪਣੇ ਮੂੰਹ ਦੇ ਵਿੱਚੋਂ ਇਹ ਗੱਲਾਂ ਨਾ ਕੱਢੀਏ ਨਾ, ਪਰ ਆ ਜਾਣਾ ਚਾਹੀਦਾ। ਸਾਂਝੀ ਲੜਾਈ ਹੈ, ਸਾਂਝੀ ਲੜਾਈ ਲੜਨੀ ਚਾਹੀਦੀ ਹੈ।
ਬਿਲਕੁਲ, ਟੀਚਾ ਸਾਂਝਾ, ਲੜਾਈ ਵੀ ਸਾਂਝੀ ਹੈ ਔਰ ਗੱਲ ਪੰਜਾਬ ਦੀ ਹੈ, ਅਸੀਂ ਸਾਰੇ ਪੰਜਾਬੀ ਹਾਂ।
ਬਿਲਕੁਲ ਜੀ, ਸਿਰਫ ਪੰਜਾਬ ਦੀ, ਪੰਜਾਬ ਦੇ ਹਿੱਕਾਂ ਦੀ ਲੜਾਈ ਹੈ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਭਾਵ ਜਾਣਨਾ ਚਾਹੂੰਗਾ ਜੀ, ਜਦੋਂ ਆਪਾਂ ਤਸਵੀਰ ਦੇਖਦੇ ਹਾਂ, ਅੱਜ ਪੱਚੀ ਦਿਨ ਹੋ ਗਏ ਆ ਔਰ ਇਰਾਦਾ ਅਟਲ ਹੈ
ਬਾਬਾ ਜੀ ਵੇਖੋ, ਜੋ ਇਹ ਹੁਣ ਸਮਾਂ ਬਹੁਤ ਨਾਜ਼ੁਕ ਹੈ।
ਜੀ।
ਜਦੋਂ ਮੈਂ ਅਸੀਂ ਬੜੇ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ, ਪਰ ਮੈਂ ਜਦੋਂ ਡੱਲੇਵਾਲ ਸਾਹਿਬ ਨੂੰ ਵੇਖਣਾ ਨਾ, ਉਹਨਾਂ ਦੇ ਚਿਹਰੇ ਤੋਂ ਵੱਖਰਾ ਹੀ ਲੱਗਦਾ ਵੀ ਕੋਈ ਸਾਧੂ ਹੀ ਬੈਠਾ। ਕਿਉਂ? ਇਹ ਸਾਧੂ ਹੀ ਨੇ ਜਿਹੜੇ ਕੌਮ ਵਾਸਤੇ ਲੜ ਰਹੇ ਨੇ, ਜਿਹੜੇ ਇੱਕ ਸੰਘਰਸ਼ ਵਾਸਤੇ ਲੜ ਰਹੇ ਨੇ। ਇਹ ਵੀ ਇੱਕ ਵੱਖਰੀ ਤਪੱਸਿਆ ਹੈ ਮੇਰੇ ਹਿਸਾਬ ਨਾਲ, ਇਹ ਵੀ ਇੱਕ ਤਪੱਸਿਆ ਹੈ ਤੇ ਸਾਨੂੰ ਸਾਰਿਆਂ ਨੂੰ ਇਹ ਇਹੋ ਜਿਹੇ ਮਹਾਂਪੁਰਸ਼ ਦਾ ਸਾਥ ਦੇਣਾ ਚਾਹੀਦਾ ਹੈ।
ਜਾਨ ਤਲੀ ਤੇ ਧਰੀ ਹੋਈ ਹੈ ਔਰ ਪਲ ਪਲ ਜਿਹੜੀ ਹੈ, ਜਿਹੜਾ ਸਰੀਰ ਉਹ ਸਾਥ ਛੱਡ ਰਿਹਾ, ਲੇਕਿਨ ਹੌਸਲਾ ਉਹਨਾਂ ਦਾ, ਮੈਂ ਤਸਵੀਰਾਂ ਵੀ ਉਹਨੇ ਦੇਖੀਆਂ, ਜਦੋਂ ਉਹਨਾਂ ਦਾ ਪੁੱਤਰ ਰੋ ਰਿਹਾ ਸੀ ਉਦੋਂ ਵੀ ਅੰਗੂਠਾ ਖੜਾ ਕਰਕੇ ਕਹਿ ਰਹੇ ਸੀ ਕਿ ਮੈਂ ਠੀਕ ਹਾਂ, ਘਬਰਾਉਣਾ ਨਹੀਂ।
ਤਲੀ ਤੇ ਜੀ, ਤਲੀ ਤੇ ਜੀ, ਹਾਂਜੀ ਹਾਂਜੀ, ਛੱਡ ਰਹੇ ਹਾਂ। ਵੇਖੋ, ਇਰਾਦਾ ਤਾਂ ਦ੍ਰਿੜ ਹੈ, ਪਰ ਜੇ ਅਸੀਂ ਹੁਣ ਸਾਥ ਦੇਵਾਂਗੇ, ਉਹਨਾਂ ਦਾ ਇਰਾਦਾ ਹੋਰ ਦ੍ਰਿੜ ਹੋ ਜਾਏਗਾ।
ਹਾਂ
ਹਾਂ, ਸਾਰਿਆਂ ਨੂੰ ਆਉਣਾ ਚਾਹੀਦਾ। ਇਹ ਸਾਂਝਾ ਮੋਰਚਾ ਹੈ, ਇਹ ਕਿਸੇ ਦਾ ਕੋਈ ਘਰ ਦਾ ਮੈਟਰ ਨਹੀਂ ਹੈਗਾ, ਇਹ ਸਾਰਾ ਪੰਥ ਦਾ ਮੋਰਚਾ ਹੈ, ਇਹ ਸਾਰੇ ਪੰਜਾਬ ਦਾ ਮੋਰਚਾ ਹੈ ਜੀ। ਜੇ ਅਸੀਂ ਇਕੱਠੇ ਹੋ ਕੇ ਆਵਾਂਗੇ, ਉਹਨਾਂ ਨੂੰ ਹੋਰ ਖੁਸ਼ੀ ਹੋਏਗੀ, ਹੋਰ ਚੜ੍ਹਦੀ ਕਲਾ ਹੋਵੇਗੀ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਨਵਾਂ ਸ਼ਹਿਰ ਤੋਂ ਵੀ ਸੰਤ ਬਾਬਾ ਨਰੰਗ ਸਿੰਘ ਜੀ ਪਹੁੰਚੇ ਨੇ ਹਰੀਆਂ ਵੇਲਾਂ ਵਾਲੇ, ਔਰ ਇੱਥੇ ਪਹੁੰਚ ਕੇ ਜਦੋਂ ਇਹਨਾਂ ਨੂੰ ਦੇਖਿਆ ਆਪਣੇ ਮਨ ਨੂੰ ਵੀ ਸਕੂਨ ਮਿਲਿਆ ਕਿ ਇਸ ਔਖੀ ਘੜੀ ਵਿੱਚ ਪਹੁੰਚੇ ਹੋ ਜੀ। ਬਹੁਤ ਨਿੱਘਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮੂਹ ਜਥੇਬੰਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੀ ਹਮਾਇਤ ਕਰਨ ਵਾਸਤੇ khanouri border ਤੇ ਪਹੁੰਚੇ ਹਾਂ।
ਜੀ।
ਅਸੀਂ ਸਮੂਹ ਜਥੇਬੰਦੀ ਉਹਨਾਂ ਦੇ ਨਾਲ ਹਾਂ, ਜੋ ਸਾਨੂੰ ਹੁਕਮ ਕਰਨਗੇ ਅਸੀਂ ਤਨਦੇਹੀ ਨਾਲ ਪੂਰਾ ਕਰਾਂਗੇ। ਹੋਰ ਵੀ ਜੋ ਸਾਨੂੰ ਜ- ਮਿਸ- ਇਹ ਜ- ਜਥੇਬੰਦੀ ਵਾਲੇ ਵੀ ਕੁਛ ਕਹਿਣਗੇ ਉਹ ਪੂਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਇੱਕ ਸਵਾਲ ਬਸ, ਮਨ ਉਦਾਸ ਹੁੰਦਾ ਜਦੋਂ ਤਸਵੀਰ ਦੇਖਦੇ ਹੋ ਕਿ ਕਿਵੇਂ ਹੁਣ ਵੀ ਸ਼ੀਸ਼ੇ ਪਿੱਛੇ ਨੇ ਕਿਉਂਕਿ ਇਨਫੈਕਸ਼ਨ ਨਾ ਹੋਵੇ ਜੀ।
ਮੈਂ ਜਾ ਕੇ ਵੀ ਆਇਆ।
ਕੀ ਕੀ ਗੱਲ ਕੀ ਹੋਈ ਤੁਹਾਡੀ ਉਹਨਾਂ ਨਾਲ?
ਹਾਂਜੀ, ਗੱਲ ਨਹੀਂ ਹੁੰਦੀ, ਬਸ ਕਮਜ਼ੋਰੀ ਆਈ ਆ।
ਹੂੰ ਕਮਜ਼ੋਰੀ ਆ ਗਈ ਹੈ। ਹੂੰ ਅੱਛਾ, ਕੱਲ ਜਦੋਂ ਸਥਿਤੀ ਸੀਗੀ ਕਹਿੰਦੇ ਦਸ ਮਿੰਟ ਬੇਹੋਸ਼ ਰਹੇ,
ਹਾਂਜੀ, ਅੱਜ ਕੱਲ੍ਹ ਨਾਲੋਂ ਚੰਗੇ ਆ ਕੁਛ, ਕੱਲ੍ਹ ਨਾਲੋਂ ਚੰਗੇ ਆ ਕਹਿੰਦੇ।
ਕੱਲ ਨਾਲ ਫਰਕ ਹੈ। ਡੱਲੇਵਾਲ ਸਾਹਿਬ ਤਾਂ ਕਮਜ਼ੋਰੀ ਕਰਕੇ ਬੇਹੋਸ਼ ਹੋ ਗਏ, ਲੇਕਿਨ ਸਰਕਾਰਾਂ ਹੋਸ਼ ਕਿਉਂ ਨਹੀਂ ਕਰ ਰਹੀਆਂ? ਉਹ ਕੀ ਤੁਹਾਨੂੰ ਲੱਗਦਾ ਉਹਦੇ ਪਿੱਛੇ ਕਾਰਨ ਕੀ ਹੈ?
ਸਰਕਾਰਾਂ ਤਾਂ ਪ੍ਰੀਖਿਆ ਲੈਣੀਆਂ ਹੁੰਦੀਆਂ ਨਾ, ਇਮਤਿਹਾਨ ਲੈਣਾ ਨਹੀਂ ਤਾਂ ਉਹ ਤਾਂ ਸਿਰੇ ਤੇ ਜਾ ਕੇ ਫਿਰ ਕਰਨਾ, ਜਦੋਂ ਕੋਈ ਭਾਣਾ ਵਰਤੇ ਫੇਰ ਉਹਨਾਂ ਨੇ ਜਾਗਣਾ। ਸਰਕਾਰਾਂ ਸੁੱਤੀਆਂ ਪਈਆਂ।
ਪਰ ਸਾਡੀ ਗੌਰਮੈਂਟ ਤਾਂ ਉਹਨੂੰ ਜਿਹੜੀ ਮਿੰਟ ਮਿੰਟ ਤੇ ਗੌਰ ਕਰਦੀ ਹੈ, ਉਹਨੂੰ ਪ੍ਰੀਖਿਆ ਜਦ ਦੇਣਗੇ ਫਿਰ ਕੀ ਜਵਾਬ ਦੇਣਗੇ?
ਹਾਂ, ਉਹ ਤਾਂ ਕਰਦੀ ਆ, ਉਹ ਤਾਂ ਕਰੀ ਜਾਣਗੇ। ਸੋ ਜਵਾਬ ਤਾਂ ਆਪੇ ਹੀ ਦੇਣਗੇ ਜਿਹੜੇ ਕਰਨਗੇ, ਜੋ ਕਰਨਗੇ ਸੋ ਭਰਨਗੇ।
ਕਰਨਗੇ ਸੋ ਭਰਨਗੇ।
ਲੀਡਰ ਭੁੱਲ ਭੁੱਲ ਜਾਂਦੇ ਆ ਕਿ ਤਪੋ ਰਾਜ ਰਾਜੋ ਨਰਕ, ਇਹ ਗੱਲ ਭੁੱਲ ਜਾਂਦੇ ਆ।
ਹਾਂਜੀ ਹਾਂਜੀ, ਭੁੱਲ ਜਾਂਦੇ ਆ ਜੀ, ਭੁੱਲ ਜਾਂਦੇ ਸਾਰੇ।
ਜਿਹੜੇ ਆਪਣੇ ਨਵੇਂ ਸ਼ਹਿਰ ਏਰੀਏ ਦੇ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਜਿਹੜੇ ਹਾਲੇ ਵੀ ਇੱਥੇ ਆਉਣ ਬਾਰੇ ਸੋਚ ਰਹੇ ਆ?
ਉਹਨਾਂ ਨੂੰ ਵੀ ਇਹੀ ਬੇਨਤੀ ਕਰਦੇ ਵੀ ਵੱਧ ਤੋਂ ਵੱਧ ਇੱਥੇ ਆ ਕੇ ਪਹੁੰਚਣ ਤੇ ਜ- ਡੱਲੇਵਾਲ ਸਾਹਿਬ ਨੂੰ ਹਮਾਇਤ ਦੇਣ।
ਹੂੰ ਹੂੰ ਹੁਣ ਇੱਕ ਦੀ ਲੋੜ ਹੈ
ਹਾਂਜੀ, ਇੱਕ ਹੀ ਲੋੜ ਆ, ਸਾਰੇ ਆਪਣੇ ਮਤਭੇਦ ਭੁਲਾ ਕੇ ਇੱਥੇ ਪਹੁੰਚਣ।
ਜੀ, ਜਾਂ ਟੀਚਾ ਇੱਕ ਹੈ ਫਿਰ।
ਹਾਂਜੀ ਹਾਂਜੀ, ਮੰਗਾਂ ਸਾਰਿਆਂ ਦੀ ਇੱਕੋ ਹੀ ਆ, ਮੰਗਾਂ ਸਾਰਿਆਂ ਦੀ ਇੱਕੋ।
ਹੂੰ ਜੀ ਜੀ ਬਹੁਤ ਸ਼ੁਕਰੀਆ ਜੀ। ਜੀ ਕੋਈ ਤੁਹਾਡੇ ਚੋਂ ਕੋਈ ਹੋਰ ਆਪਣੇ ਵਿਚਾਰ ਸਾਂਝੇ ਕਰਨ? ਬਹੁਤ ਬਹੁਤ ਸ਼ੁਕਰੀਆ ਜੀ। ਜੀ ਜੀ ਸਰਦਾਰ ਜੀ ਆਓ।
ਇਹ ਜ਼ਿਆਦਾ ਮੇਰੇ ਨਾਲ ਬੋਲ ਲੈਂਦਾ।
ਜੀ ਜੀ ਸਾਸ਼ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹੋ, ਇਹ ਪੜਾਲੀ ਆ।
ਇਹ ਮਰਨ ਵਰਤ ਜਿਹੜਾ ਡੱਲੇ ਸਾਹਿਬ ਦਾ, ਇਹ ਵੈਸੇ ਤੇ ਲੋਕਾਂ ਨੂੰ ਜਿੱਥੇ ਜਗਾਉਣ ਲਈ ਜ਼ਰੂਰੀ ਆ, ਉੱਥੇ ਜਿਹੜੇ ਸੈਂਟਰ ਸਰਕਾਰ ਤੇ ਸੂਬਾ ਸਰਕਾਰ ਵੱਲੋਂ ਕੀਤੇ ਹੋਏ ਵਾਅਦੇ ਜਿਨ੍ਹਾਂ ਤੋਂ ਮੁਨਕਰ ਹੋ ਗਈ ਸੀ, ਉਹ ਉਹਨਾਂ ਨੂੰ ਯਾਦ ਕਰਾਉਣ ਲਈ ਵੀ ਜ਼ਰੂਰੀ ਸੀ, ਕਿਉਂਕਿ ਬਹੁਤ ਜਥੇਬੰਦੀਆਂ ਸਰਕਾਰੀ ਤਾਣੇ ਬਾਣੇ ਦੇ ਅਧੀਨ ਹੋ ਕੇ ਚੋਣਾਂ ਲੜ ਕੇ ਘਰਾਂ 'ਚ ਬੈਠ ਗਈਆਂ।
ਹੂੰ ਹੂੰ ਜੀ
ਜਦੋਂ ਉਹਨਾਂ ਨੂੰ ਇਸ ਧਰਨੇ ਤੋਂ ਸੂਚਿਤ ਕੀਤਾ ਗਿਆ ਤਾਂ ਉਹਨਾਂ ਦੀ ਇਹ ਆਵਾਜ਼ ਸੀ ਕਿ ਇਦਾਂ ਦਾ ਕਿਤੇ ਯੁੱਗਾਂ ਬਾਅਦ ਇੱਕ ਧਰਨਾ ਲੱਗਦਾ ਹੁੰਦਾ।
ਹੂੰ
ਪਰ ਇਹਨਾਂ ਦੋਨਾਂ ਫੋਰਮਾਂ ਵੱਲੋਂ ਸਰਦਾਰ ਸਵਰਨ ਸਿੰਘ ਪੰਧੇਰ, ਡੱਲੇਵਾਲ ਸਾਹਿਬ, ਜਗਜੀਤ ਸਿੰਘ ਡੱਲੇਵਾਲ ਜੀ ਔਰ ਮਨਜੀਤ ਸਿੰਘ ਰਾਏ, ਉਹਨਾਂ ਵੱਲੋਂ ਜਿਹੜਾ ਪ੍ਰੋਗਰਾਮ ਉਲੀਕ ਕੇ ਇਹ ਧਰਨਾ ਖਨੌਰੀ ਤੇ ਸ਼ੰਭੂ ਬਾਰਡਰ ਵਾਲਾ ਲਾ ਦਿੱਤਾ, ਉਹ ਪਹਿਲੇ ਧਰਨੇ ਦੀ ਤਰਜ਼ ਉੱਤੇ ਹੀ ਆ। ਲੋਕਾਂ ਦਾ ਸੁਭਾਅ, ਲੋਕਾਂ ਦਾ ਖਿਆਲ ਧਰਨੇ ਵੱਲ ਹਾਲੇ ਵੀ ਓਨਾ ਹੀ ਆ ਜਿੰਨਾ ਪਿਛਲੇ ਸਿੰਘੂ ਬਾਰਡਰ ਵਾਲੇ ਵੱਲ ਸੀ। ਹਾਂ, ਇੱਕ ਗੱਲ ਇਹ ਹੈਗੀ ਆ ਕਿ ਜੇ ਜਥੇਬੰਦੀਆਂ ਉਹ ਨਾਲ ਤੁਰਦੀਆਂ, ਸ਼ਾਇਦ ਇਸ ਜਥੇ ਦੀ ਅੱਜ ਇਸ ਧਰਨੇ ਦੀ ਜਿਹੜੀ ਦਸ਼ਾ ਉਹ ਹੋਰ ਹੁੰਦੀ, ਬਲ ਮਿਲਦਾ, ਪਰ ਫਿਰ ਵੀ ਕਮੀ ਨਹੀਂ ਦਿਸ ਰਹੀ ਕਿਤੇ ਲੋਕਾਂ ਦੇ ਵਿੱਚ।
ਬਲ ਮਿਲਦਾ। ਹੂੰ ਦੋ ਕਿਲੋਮੀਟਰ ਦੂਰੋਂ ਆਪਾਂ ਤੁਰ ਕੇ ਆਏ ਨੇ।
ਤੁਰ ਕੇ ਆਉਣੇ ਆ, ਲੋਕਾਂ ਦੀ ਕਮੀ ਨਹੀਂ ਦਿਸ ਰਹੀ। ਇਹ ਅਟਾਰੀ ਬਾਰਡਰ ਤੋਂ ਲੈ ਕੇ ਇਹ ਖਨੌਰੀ ਤੇ ਸ਼ੰਭੂ ਬਾਰਡਰ ਤੱਕ ਜਾਣੀ ਲੋਕਾਂ ਦੀਆਂ ਤੁਹਾਨੂੰ ਰੋਡ ਦੇ ਉੱਤੇ ਝੰਡੇ ਵਾਲੀਆਂ ਗੱਡੀਆਂ ਇਹਨਾਂ ਧਰਨਿਆਂ ਵੱਲੋਂ ਆਉਂਦੀਆਂ ਅੱਜ ਵੀ ਉਵੇਂ ਦਿਸਦੀਆਂ ਜਿਵੇਂ ਸਿੰਘੂ ਬਾਰਡਰ ਤੇ ਜਾਂਦੀਆਂ ਸੀ। ਹਾਂ, ਏਕਾ ਜਿਹੜਾ ਏਕਤਾ ਹੋਣੀ ਉਹ ਜ਼ਰੂਰੀ ਆ, ਉਹਨਾਂ ਜਥੇਬੰਦੀਆਂ ਦਾ ਆਉਣਾ ਵੀ ਜ਼ਰੂਰੀ ਆ ਜਿਹੜੀਆਂ ਘਰਾਂ 'ਚ ਬੈਠੀਆਂ ਇਸ ਵੇਲੇ ਅਵੇਸਲੀਆਂ ਨੇ।
ਅੱਛਾ, ਪੱਚੀ ਦਿਨ ਹੋ ਗਏ, ਚਿਹਰੇ ਤੇ ਨੂਰ ਹੈ, ਜੋਸ਼ ਹੈ, ਜਜ਼ਬਾ ਹੈ, ਇਹ ਕੁਦਰਤ ਦੀ ਕਲਾ ਵਰਤ ਰਹੀ ਹੈ ਜੀ।
ਕੁਦਰਤ ਦੀ ਕਲਾ ਦੇਖੋ, ਕੁਦਰਤ ਨੇ ਹੀ ਸਾਰਾ ਕੁਝ ਤਿਆਰ ਕੀਤਾ। ਆਪਾਂ ਜਿਹੜਾ ਸਰੀਰ ਹੈ ਕੁਦਰਤ ਵਿੱਚ ਹੀ ਹੈ, ਪਰ ਕੁਦਰਤ ਨੂੰ ਬਣਾਉਣ ਵਾਲੇ ਨੇ ਆਪਣੀ ਕੁਦਰਤ ਨੂੰ ਬਚਾਉਣਾ ਵੀ ਹੈ ਨਾ। ਉਹਨੇ ਬਚਾਉਣ ਤੇ ਬੜੇ ਸਾਧਨ ਦਿੱਤੇ ਨੇ। ਉਹਨੇ ਇੱਕ ਸਾਡੇ ਕੋਲੇ ਸਾਧਨ ਬਹੁਤ ਤਕੜਾ ਦਿੱਤਾ, ਉਹ ਅਰਦਾਸ ਦਾ। ਤੇ ਅਰਦਾਸ ਹਰੇਕ ਗੁਰੂ ਘਰ ਵਿੱਚ ਹੁੰਦੀ ਆ, ਤੇ ਹਰੇਕ ਸਿੱਖ ਜਿਹੜਾ ਨਿਤਨੇਮ ਕਰਦਾ ਸਵੇਰ ਨੂੰ, ਉਹ ਡੱਲੇਵਾਲ ਸਾਹਿਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ। ਜੇ ਇੰਨੀ ਦੁਨੀਆ ਚੜ੍ਹਦੀ ਕਲਾ ਦੀ ਅਰਦਾਸ ਕਰ ਰਹੀ ਆ ਤੇ ਫਿਰ ਢਹਿੰਦੀ ਕਲਾ ਵੱਲ ਤਾਂ ਜਾਣਗੇ ਨਹੀਂ ਨਾ। ਉਹਨਾਂ ਦੇ ਤੁਸੀਂ ਜਿੰਨੇ ਵੀ ਆ ਬਿਆਨ ਉਹਨਾਂ ਦੇ ਨਾਲ ਦੇ ਸਾਥੀ ਸਟੇਜ ਤੇ ਆ ਕੇ ਸਾਡੇ ਤੱਕ ਪਹੁੰਚਦੇ ਕਰਦੇ ਆ, ਉਹਨਾਂ ਵਿੱਚ ਤੁਹਾਨੂੰ ਲੱਗਾ ਕਿਸੇ ਵਿੱਚ ਵੀ ਇੱਕ ਵੀ ਉਹਨਾਂ ਦਾ ਢਹਿੰਦੀ ਕਲਾ ਦਾ ਬਿਆਨ ਸੀ? ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ, ਅਗਰ ਮੈਨੂੰ ਕੁਝ ਹੋ ਜਾਂਦਾ ਤਾਂ ਆਹ ਜਿਹੜਾ ਬਾਰਡਰ ਆ ਖਨੌਰੀ ਦਾ ਖਾਲੀ ਨਹੀਂ ਹੋਣਾ ਚਾਹੀਦਾ। ਫਿਰ ਤੁਸੀਂ ਆਪਣੇ ਆਪ ਅੰਦਾਜ਼ਾ ਲਾ ਸਕਦੇ ਹੋ ਜਿਹੜੀ ਚੜ੍ਹਦੀ ਕਲਾ ਸਾਡੀ ਝੋਲੀ ਵਿੱਚ ਆ, ਇਹ ਸਾਡੇ ਕਲਗੀਧਰ ਪਿਤਾ ਨੇ ਉਹ ਚੌਦਾਂ ਜਗ੍ਹਾ ਲੜ ਕੇ ਪਾਈ ਆ ਔਰ ਇਹ ਹਮੇਸ਼ਾ ਬਰਕਰਾਰ ਰਹਿਣੀ ਆ, ਚਾਹੇ ਉਹ ਉਸ ਟਾਈਮ ਦੇ ਵਿੱਚ ਲੈ ਜਾਈਏ ਚਾਹੇ ਅੱਜ ਦੇ ਟਾਈਮ ਵਿੱਚ। ਲੜਨ ਵਾਲਾ ਖਾਲਸਾ ਉਦੋਂ ਵੀ ਉਹੀ ਸੀ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਨਾਲ ਤੰਗਲੀਆਂ ਖੂੰਡੇ ਕਹੀਆਂ ਲੈ ਕੇ ਆ ਕੇ ਲੜ ਪਿਆ ਸੀ, ਤੇ ਅੱਜ ਉਹ ਤੇ ਤੁਸੀਂ ਜਿਸ ਟਾਈਮ ਤੋਂ ਸਿੰਘਾਂ ਨੇ ਦਿੱਲੀ ਨੂੰ ਇੰਨੀ ਵਾਰੀ ਜਿੱਤਿਆ, ਬਾਬਾ ਬਘੇਲ ਸਿੰਘ ਨੇ ਇੰਨੀ ਵਾਰੀ ਦਿੱਲੀ ਜਿੱਤੀ, ਜਿੱਤ ਕੇ ਉਹਨਾਂ ਨੂੰ ਦੁਬਾਰਾ ਦਿੱਤੀ, ਉਹ ਮਗਰੋਂ ਫਿਰ ਭੁੱਲ ਜਾਂਦੀ ਸੀ। ਉਹ ਤੋਂ ਬਾਅਦ ਇਸ ਦਿੱਲੀ ਦੇ ਤਖਤ ਦੇ ਉੱਤੇ ਆਜ਼ਾਦੀ ਦੀ ਲੜਾਈ ਬਾਨਵੇਂ ਪਰਸੈਂਟ ਕੁਰਬਾਨੀਆਂ ਦੇ ਕੇ ਸਾਡਿਆਂ ਲੋਕਾਂ ਨੇ ਇਹ ਦਿੱਲੀ ਦਾ ਤਖਤ ਲੈ ਕੇ ਦਿੱਤਾ, ਤੇ ਅੱਜ ਉਹ ਤਖਤ, ਉਹੀ ਤਖਤ ਸਾਡੇ ਖਿਲਾਫ ਹੀ ਬਿਠਾਇਆ। ਉਹ ਮਰਜ਼ੀ ਨਾਲ ਨਹੀਂ ਬੈਠੇ, ਉਹ ਕਿਸੇ ਦੀ ਤਾਕਤ ਨਾਲ ਨਹੀਂ ਬੈਠੇ, ਉਹ ਸਾਡੀ ਵੋਟ ਦੀ ਤਾਕਤ ਨਾਲ ਹੀ ਉੱਤੇ ਬੈਠੇ ਆ। ਪਰ ਇਹ ਪਤਾ ਨਹੀਂ ਉਸ ਰਾਜਨੀਤਿਕ ਕੁਰਸੀ 'ਚ ਕਿਹੜਾ ਇਦਾਂ ਦਾ ਕਿੱਲ ਆ ਜਿਹੜਾ ਖੁੱਭਦੇ ਆ ਸਾਰੇ ਬੇਈਮਾਨ ਹੋ ਜਾਂਦੇ।
ਬਾਬੇ, ਕਲਾਸ ਵਾਸਤੇ ਤੇ ਵੀ ਗੱਲ ਕਹੀ ਗਈ ਹੈ, ਕਹਿੰਦੇ ਕਿ ਡੱਲੇਵਾਲ ਸਾਹਿਬ ਕਹਿੰਦੇ ਵੀ ਖਿਆਲ ਰੱਖਿਓ ਸਿਆਸੀ ਕਤਲ ਨਾ ਹੋ ਜਾਵੇ।
ਦੇਖੋ ਜੀ, ਉਹਨਾਂ ਦੇ ਜਿਹੜੀ ਮਨ ਦੀ ਮਨਸ਼ਾ ਉਹਨਾਂ ਨੇ ਜ਼ਾਹਰ ਕੀਤੀ ਆ ਸਿਆਸੀ ਕਤਲ, ਉਹਦੇ ਪਿੱਛੇ ਕਈ ਸਵਾਲ ਹੋਰ ਵੀ ਖੜੇ ਨੇ। ਸਿਆਸੀ ਕਤਲ ਕੱਲਾ ਉਹਨਾਂ ਦਾ ਨਹੀਂ, ਸਿਆਸੀ ਕਤਲ ਇਸ ਧਰਨੇ ਦਾ ਵੀ ਆ। ਇਹ ਵੀ ਡਰ ਆ ਉਹਨਾਂ ਨੂੰ ਇਸ ਧਰਨੇ ਦੇ ਵਿੱਚ ਸਿਆਸਤ, ਜਿਵੇਂ ਪਿਛਲੇ ਧਰਨੇ ਦੇ ਦਿੱਲੀ ਤੋਂ ਚੁਕਾਉਣ ਵਾਲੇ ਉਹ ਸਿਆਸੀ ਬੰਦੇ ਸੀ ਜਿਹੜੇ ਅੱਜ ਵਿੱਚ ਵੜੇ ਨਹੀਂ।
ਜੀ ਜੀ
ਉਹਨਾਂ ਨੇ ਕੁਝ ਨਾ ਕੁਝ ਸਿਆਸਤ ਵਿਖਾਈ ਆ, ਕੋਈ ਕਿਸੇ ਨਾਲ ਮੀਟਿੰਗਾਂ ਕਰਦਾ ਸੀ, ਕੋਈ ਕਿਸੇ ਨਾਲ। ਸਰਕਾਰ ਨੇ ਲਾਲਚ ਦੇਤਾ ਜੀ ਤੁਹਾਨੂੰ ਅਸੀਂ ਪੰਜਾਬ ਦੀ ਸੱਤਾ ਤੁਹਾਡੇ ਹੱਥ 'ਚ ਦੇਣੇ ਆ, ਤਦੇ ਸਾਰਾ ਲੰਗ ਲਾਣਾ ਇਕੱਠਾ ਕਰਕੇ ਪੰਜਾਬ ਨੂੰ ਭੱਜ ਗਏ। ਨਹੀਂ ਤਾਂ ਜੇ ਸਾਡੇ ਹੱਥ 'ਚ ਲਿਖਤੀ ਪ੍ਰਮਾਣ ਨਹੀਂ ਸੀ, ਪੰਜਾਬ ਨੂੰ ਗਏ ਕੀ ਕਰਨ ਸੀ?
ਬਿਲਕੁਲ ਬਿਲਕੁਲ।
ਇਹ ਤਾਂ ਉਸ ਵੇਲੇ ਮਜਬੂਰੀ ਬਣ ਗਈ ਸੰਗਤ ਦੀ, ਉਹਨਾਂ ਲੀਡਰਾਂ ਦੇ ਮਗਰ ਤੁਰਨ ਦੀ ਕਰਕੇ ਉਹ ਭਾਣਾ ਵਾਪਰ ਗਿਆ। ਪਰ ਹੁਣ ਸੁਚੇਤ ਆ, ਸਰਕਾਰੀ ਭਾਣਾ, ਉਹ ਰਾਜਸ਼ਾਹੀ ਭਾਣਾ ਜਾਂ ਇਹ ਅਸੀਂ ਕਹਿੰਦੇ ਸਿਆਸਤ ਵਾਲਾ ਭਾਣਾ ਹੁਣ ਨਹੀਂ ਵਰਤਣਾ, ਹੁਣ ਲੀਡਰ ਸੁਚੇਤ ਨੇ।
ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ।
ਕਦੋਂ ਕਦੋਂ ਪਾਉਣਾ ਇਹ?
ਚੱਲਦਾ ਪਿਆ ਜੀ ਲਾਈਵ ਬਾਪੂ ਜੀ, ਆਪਣੇ ਦੇਖਦੇ ਪਏ ਸਾਰੇ।
ਅੱਛਾ, ਲਾਈਵ ਚੱਲਦਾ, ਠੀਕ ਠੀਕ ਹੈ, ਠੀਕ ਹੈ।
ਠੀਕ ਹੈ ਜੀ, ਤਾਂ ਦੇਖਦੇ ਪਏ ਜੀ ਨਵਾਂ ਸ਼ਹਿਰ ਤੋਂ ਹੀ ਨੇ ਬਾਬਾ ਜੀ। ਜੀ ਸਰਦਾਰ ਜਸਵੰਤ ਸਿੰਘ ਭੱਠਲ ਜੀ ਆਜੋ,
ਉਹ ਕਿੱਦਾਂ
ਉਰੀ ਮੈਂ ਡਟਿਆ ਜੀ, ਮਰਜ਼ਾ ਬੋਲ ਦਿਓ।
ਔਰ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਤੋਂ ਸਰਦਾਰ ਜਸਵੰਤ ਸਿੰਘ ਭੱਠਲ ਸਾਹਿਬ ਆਜੋ। ਭੱਠਲ ਸਾਹਿਬ,
ਉਰੇ ਜ਼ਰੂਰੀ ਦੀ ਨਾ ਹੋਣਾ ਮੇਰਾ ਸੰਭਲ ਵਿੱਚ ਆਏ।
ਧਰਨਾ ਚੜ੍ਹਦੀ ਕਲਾ ਚ ਹੈ ਔਰ ਤੁਹਾਡੇ ਵਿਚਾਰ ਮੈਂ ਜਾਣਨੇ ਚਾਹਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਸੂਰੀ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਹਰ ਮੋਰਚੇ ਦੇ ਵਿੱਚ ਪਹੁੰਚਦੇ ਆ, ਚਾਹੇ ਉਹ ਦਿੱਲੀ ਦਾ ਧਰਨਾ ਸੀ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਸੀ, ਚਾਹੇ ਉਹ ਸ਼ੰਭੂ ਮੋਰਚਾ ਚੱਲ ਰਿਹਾ, ਚਾਹੇ ਇਹ ਖਨੌਰੀ ਚੱਲ ਰਿਹਾ, ਤੁਸੀਂ ਹਰ ਜਗ੍ਹਾ ਪਹੁੰਚਦੇ, ਤੁਹਾਡਾ ਵੀ ਧੰਨਵਾਦ। ਹਰ ਗੱਲ ਜਿਹੜੀ ਸਾਡੀ ਹੈਗੀ ਆ, ਤੁਸੀਂ ਹਰ ਜਰੀਏ ਲੋਕਾਂ ਦੇ ਨਾਲ।
ਦੇਖੋ, ਜਿਹੜਾ ਪੀੜਤ ਧਿਰ ਆ ਉਹਦੀ ਗੱਲ ਤਾਂ ਰੱਖਣੀ ਪੈਂਦੀ ਹੈ ਨਾ।
ਨਹੀਂ, ਬਿਲਕੁਲ ਜੀ, ਰੱਖਣੀ ਚਾਹੀਦੀ ਆ। ਦੇਖੋ, ਪੀੜਤ ਤੇਰਾ ਸਾਰਿਆਂ ਨੂੰ ਪਤਾ, ਕਿਸਾਨੀ ਦਾ ਮਸਲਾ ਇਹ ਅੱਜ ਦਾ ਨਹੀਂ, ਦੋ ਹਜ਼ਾਰ ਵੀਹ ਤੋਂ ਪਹਿਲਾਂ ਦਿੱਲੀ ਵਿੱਚ ਧਰਨਾ ਚੱਲਿਆ ਉਹਦੇ ਵਿੱਚ ਲਗਭਗ ਤੇਰਾਂ ਮਹੀਨੇ ਧਰਨਾ ਚੱਲਦਾ ਰਿਹਾ।
ਜੀ,
ਅਸੀਂ ਉੱਥੇ ਵੀ ਜਿੰਨਾ ਵੀ ਯੋਗਦਾਨ ਹੋ ਸਕਿਆ ਪਾਇਆ ਸੀ।
ਜੀ ਜੀ ਜੀ।
ਉਹਦੇ ਬਾਅਦ ਵਿੱਚ ਜਿਹੜਾ ਉੱਥੇ ਕੁਝ ਸਿਆਸੀਕਰਨ ਹੋ ਗਿਆ, ਜੇ ਅਸੀਂ ਹੁਣ ਇਹ ਸਾਨੂੰ ਲੱਗਦਾ ਕਿ ਉੱਥੇ ਅਸੀਂ ਇੱਕ ਦੋ ਮਹੀਨੇ ਹੋਰ ਬੈਠਦੇ, ਸ਼ਾਇਦ ਸਾਡਾ ਉਹ ਜਿਹੜਾ ਅੱਜ ਇਹ ਦੁਬਾਰਾ ਧਰਨੇ ਲਾਣੇ ਪਏ, ਸਾਨੂੰ ਨਾ ਲਾਣੇ ਪੈਂਦੇ।
ਜੀ।
ਉਹਦੇ ਵਿੱਚ ਹੁਣ ਜੇ ਇੱਥੇ ਧਰਨਾ ਲੱਗ ਗਿਆ, ਹੁਣ ਸਾਡੀਆਂ ਜਿਹੜੀਆਂ ਬਾਕੀ ਜਥੇਬੰਦੀਆਂ ਹੈਗੀਆਂ ਆ, ਉਹ ਨਹੀਂ ਇਕਜੁੱਟ ਹੋ ਰਹੀਆਂ। ਉਹਦੇ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਅੱਜ ਸਿਹਤ ਬਹੁਤ ਜ਼ਿਆਦਾ ਸੁਹਿਰਦ ਹੈਗੀ ਆ।
ਪਰ ਪਰ ਜੇ ਜਥੇਬੰਦੀਆਂ ਇੱਕ ਹੋ ਜਾਂਦੀਆਂ, ਹੌਸਲਾ ਕਿੰਨਾ ਮਿਲਣਾ ਸੀ।
ਨਹੀਂ, ਅਸੀਂ ਤਾਂ ਜੀ ਅੱਜ ਵੀ ਕਹਿੰਦੇ ਆ, ਪਰਸੋਂ ਜਿਹੜੀ ਚੰਡੀਗੜ੍ਹ ਮੀਟਿੰਗ ਹੋਈ ਆ, ਅਸੀਂ ਤਾਂ ਇਹ ਸੋਚਦੇ ਸੀਗੇ ਵੀ ਸਾਰੀਆਂ ਜਥੇਬੰਦੀਆਂ ਦਾ ਉਹਦੇ ਵਿੱਚ ਕੋਈ ਫੈਸਲਾ ਵਧੀਆ ਆ ਜਾਊਗਾ, ਪਰ ਉਹ ਹਲੇ ਵੀ ਜਥੇਬੰਦੀਆਂ ਆਪਣੀ ਹੁਣ ਪਤਾ ਨਹੀਂ ਈਗੋ ਵਿੱਚ ਕੀ ਫਸੀਆਂ ਹੈਗੀਆਂ ਕਿ ਅਸੀਂ ਇਕੱਠੇ ਨਹੀਂ ਹੋਣਾ।
ਕਿਉਂਕਿ ਮੀਟਿੰਗ ਕਰਾਂਗੇ, ਦੇਖਾਂਗੇ, ਸੋਚਾਂਗੇ।
ਪੰਧੇਰ ਸਾਹਿਬ ਮੀਟਿੰਗ ਕੀਤੀ ਸੀ ਜੀ, ਉਸ ਮੀਟਿੰਗ ਦੇ ਵਿੱਚ ਕੋਈ ਫੈਸਲਾ ਨਹੀਂ ਹੋਇਆ ਹਲੇ ਤੱਕ ਜੀ। ਪੰਧੇਰ ਸਾਹਿਬ ਨੇ ਚਿੱਠੀ ਵੀ ਲਿਖੀ ਸਾਰੀਆਂ ਜਥੇਬੰਦੀਆਂ ਨੂੰ ਕਿ ਸਾਰੀਆਂ ਪਹੁੰਚੋ, ਪਰ ਨਹੀਂ ਪਹੁੰਚ ਰਹੇ। ਹੁਣ ਦੇਖੋ ਅਸੀਂ ਲਗਭਗ, ਤੁਸੀਂ ਵੀ ਉੱਥੋਂ ਆਏ, ਸਾਡਾ ਤਾਂ ਥੋੜਾ ਹੀ ਫਰਕ ਆ ਪਿੰਡਾਂ ਦਾ, ਅਸੀਂ ਗੜ੍ਹਸ਼ੰਕਰ ਤੋਂ ਆਏ, ਤੁਸੀਂ nawanshahr ਤੋਂ ਆਏ ਆ।
ਜੀ ਜੀ
ਸਵੇਰ ਤੇ ਪਹਿਲਾਂ ਅਸੀਂ ਸ਼ੰਭੂ ਬਾਰਡਰ ਤੇ ਵੀ ਪਹੁੰਚੇ, ਉੱਥੋਂ ਹੋ ਕੇ ਉਹ ਤੋਂ ਬਾਅਦ ਹੁਣ ਇੱਥੇ ਵੀ ਪਹੁੰਚੇ ਆ। ਤੇ ਲਗਭਗ ਲਗਾਤਾਰ ਜੇ ਤੇਰਾਂ ਫਰਵਰੀ ਦਾ ਇਹ ਲੱਗਿਆ ਹੋਇਆ ਧਰਨਾ, ਤੇਰਾਂ ਫਰਵਰੀ ਤੋਂ ਅਸੀਂ ਲਗਾਤਾਰ ਧਰਨੇ ਦੇ ਨਾਲ ਜੁੜੇ ਹਾਂ। ਲਗਾਤਾਰ ਜਿੱਦਾਂ ਜਿੱਦਾਂ ਦੀ ਵੀ ਸਾਨੂੰ ਕੋਈ ਕਿੱਥੇ ਦੀ ਕੋਈ ਜ਼ਰੂਰਤ ਲੱਗਦੀ, ਹਰ ਤਰ੍ਹਾਂ ਦੀ ਚੀਜ਼ ਪਹੁੰਚਾ ਕੇ ਤੁਰ ਪਹੁੰਚਦੇ ਹਾਂ। ਅੱਜ ਵੀ ਅਸੀਂ ਆਪਣੇ ਵੱਲੋਂ ਜੋ ਵੀ ਤਿਲ ਫੁੱਲ ਹੁੰਦਾ ਕਰ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਇਹ ਲੱਗਦਾ ਕਿ ਪੂਰਾ ਪੰਜਾਬ ਇਕਜੁੱਟ ਹੋ ਕੇ ਇਸ ਧਰਨੇ ਦੇ ਵਿੱਚ ਨਹੀਂ ਪਹੁੰਚਦਾ, ਉਦੋਂ ਤੱਕ ਬਹੁਤ ਹੁਣ ਜਿੱਦਾਂ ਜਗਜੀਤ ਸਿੰਘ ਦੀ ਡੱਲੇਵਾਲ ਸਾਹਿਬ ਦੀ ਆਪਣੀ ਸਿਹਤ ਆ, ਹੁਣ ਉਹਦੇ ਤੋਂ ਵੀ ਸਾਨੂੰ ਡਰ ਲੱਗ ਰਿਹਾ ਕਿ ਅਣਸੁਖਾਵੀਂ ਘਟਨਾ ਕੋਈ ਹੋ ਜਾਂਦੀ ਆ, ਇਹ ਧਰਨਾ ਵੀ ਕਿਸ ਪੜਾਅ ਵਾਲਾ ਜਾਊਗਾ ਹਲੇ ਉਹਦੇ ਬਾਰੇ ਕੁਝ ਕਿਹਾ ਨਹੀਂ ਜਾ ਸਕਦਾ।
ਆਪਣੇ ਵੱਲੋਂ ਤਿਲ ਫੁੱਲ ਦਾ ਯੋਗਦਾਨ। ਦਿਨ ਪ੍ਰਤੀ ਦਿਨ ਸਿਹਤ ਵਿਗੜ ਰਹੀ ਹੈ, ਗਿਰਾਵਟ ਆ ਰਹੀ ਹੈ, ਚਿੰਤਾਜਨਕ ਸਥਿਤੀ ਹੈ
ਸਿਹਤ ਵਿਗੜ ਰਹੀ ਆ, ਗਿਰਾਵਟ ਕੱਲ ਬਹੁਤ ਜ਼ਿਆਦਾ ਖਰਾਬ ਸੀ ਹੁਣ, ਕਿਉਂਕਿ ਹਰ ਟਾਈਮ ਮਨ ਡਰ ਡਰ ਰਿਹਾ ਉਸ ਚੀਜ਼ ਤੋਂ। ਪਰ ਅਸੀਂ ਚਾਹੁੰਦੇ ਆ ਕਿ ਇਹ ਜਿਹੜਾ ਹੈਗਾ ਆ ਪ੍ਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ ਰੱਖੇ। ਜਿਹੜੀ ਸਰਕਾਰ ਆ, ਸਰਕਾਰ ਦੇ ਵੀ ਕੋਈ ਕੰਨਾਂ ਤੇ ਜੂੰ ਸਰਕੇ ਕਿ ਉਹ ਜਿਹੜੀਆਂ ਸਾਡੀਆਂ ਜਿਹੜੀਆਂ ਹੱਕੀ ਮੰਗਾਂ ਉਹਨਾਂ ਨੂੰ ਮੰਗ ਮੰਨ ਲਵੇ ਤੇ ਅਸੀਂ ਇਸ ਧਰਨੇ
ਕਿ ਹੁਣ ਜੂੰ ਵੀ ਨਹੀਂ ਸਰਕਦੀ, ਉਹ ਕਹਿੰਦੀ ਇਹਨੇ ਤਾਂ ਹਿੱਲਣਾ ਨਹੀਂ।
ਨਹੀਂ ਦੇਖੋ ਹਿੱਲਣਾ ਨਹੀਂ। ਹੁਣ ਅੱਗੇ ਤਾਂ ਆਪਾਂ ਕਹਿ ਰਹੇ ਸੀਗੇ ਕਿ ਜਿਹੜੀ ਹੈਗੀ ਆ ਆਪੋਜੀਸ਼ਨ ਕਮਜ਼ੋਰ ਆ, ਹੁਣ ਤਾਂ ਆਪੋਜੀਸ਼ਨ ਵੀ ਰੌਲਾ ਪਾ ਰਹੀ ਆ, ਸਾਰੇ ਐਮਪੀ ਰੌਲਾ ਪਾ ਰਹੇ ਆ।
ਹਾਂ,
ਅੱਜ ਤੱਕ ਕਦੇ ਐਮਪੀ ਇਦਾਂ ਬੋਲੇ ਨਹੀਂ ਸੀ ਜਿੱਦਾਂ ਬੋਲ ਰਹੇ, ਪਰ ਫਿਰ ਤਸਵੀਰ ਨਾਲ ਲੈ ਲੈ ਕੇ ਬੋਲਦੇ ਆ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ।
ਤਸਵੀਰ ਨਾਲ ਲੈ ਕੇ ਬੋਲਦੇ ਆ।
ਪਰ ਹੁਣ ਉਹ ਕੀ ਕਿਤੇ ਕਿ ਜਿਹੜਾ ਮੋਦੀ ਆ ਜਾਂ ਅਮਿਤ ਸ਼ਾਹ ਆ ਜਾਂ ਹੋਰ ਇਹਨਾਂ ਦੇ ਹੈਗੇ ਮੰਤਰੀ ਮੰਡਲ ਆ, ਕਿ ਇਹ ਸਦਾ ਲਈ ਰਾਜ ਕਰੂਗੇ ਇੰਡੀਆ ਦੇ ਉੱਤੇ? ਇੱਥੇ ਤਾਂ ਰਾਵਣ ਵਰਗੇ ਜਿਹਨੀ ਮੰਜਣਾ ਕਾਲ ਬੰਨਿਆ ਸੀ ਉਹ ਵੀ ਚਲੇ ਗਏ, ਠੀਕ ਆ, ਇੱਥੇ ਜਿਹਨੀ ਤਾਜ ਮਹਿਲ ਬਣਾਏ ਸੀ ਉਹ ਵੀ ਚਲੇ ਗਏ, ਕਿਸੇ ਨੇ ਨਹੀਂ ਰਹਿਣਾ ਦੁਨੀਆ ਦੇ ਉੱਤੇ।
ਇੱਕ ਮਿੰਟ ਜੀ, ਮੈਂ
ਪਰ ਜਿਹੜੀ ਸਾਡੀ ਹੱਕਾਂ ਦੀ ਲੋੜ ਆ, ਸਾਡੇ ਤੁਹਾਡਾ ਮੰਨ ਲਓ ਜੇ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਯਾਦ ਕਰੀਏ, ਉਹਨਾਂ ਦੇ ਜੇ ਰਾਜ ਦੇ ਵਿੱਚ ਕਿਤੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਕਾਲ ਹੁੰਦੀ ਸੀ, ਉਹ ਰਾਜਾ ਆਪ ਤੁਰ ਕੇ ਫਿਰਦਾ ਸੀ ਆਵਾਮ ਦੇ ਵਿੱਚ ਕਿ ਅਸੀਂ ਆਵਾਮ ਦੇ ਵਿੱਚ ਜਾਈਏ ਤੇ ਅਸੀਂ ਆਵਾਮ ਦੇ ਵਿੱਚ ਜਾ ਕੇ ਆਪਣਾ ਲੋਕਾਂ ਦਾ ਦੁੱਖ ਸੁੱਖ ਪੁੱਛੀਏ।
ਬਾਈ ਦੋ ਗੱਲਾਂ ਗੀਤ ਨਹੀਂ ਨਾ, ਦੋ ਗੱਲਾਂ ਮੈਨੂੰ ਪੜਾ
ਜਦੋਂ ਉੱਥੇ ਕਾਲ ਦਾ ਸਮਾਂ ਇੱਕ ਵਾਰੀ ਆਇਆ, ਉਹਨੇ ਆਪ ਖੁਦ ਰਾਸ਼ਨ ਵੰਡਿਆ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ। ਪਰ ਅੱਜ ਜਿਹੜਾ ਹਾਲਾਤ ਹੋਇਆ ਕਿ ਸਾਡਾ ਰਾਜਾ ਤਾਂ ਕਿਤੇ ਬਾਹਰ ਹੀ ਨਹੀਂ ਨਿਕਲ ਰਿਹਾ ਜੀ।
ਉਹੀ ਕੈਪਟਨ ਸਾਹਿਬ ਵਾਲੀ ਗੱਲ ਹੋ ਗਈ। ਸਾਡੇ ਰਾਜੇ ਤਾਂ ਪਹਿਲਾਂ ਸੋਚਦੇ ਪਹਿਲਾਂ ਤਸਵੀਰ ਛਪਾ ਦਿਓ ਪੇਪਰਾਂ ਤੇ, ਪਹਿਲਾਂ ਲਿਫਾਫੇ ਤਸਵੀਰ ਛਪਾ ਦਿਓ, ਫਿਰ ਉਹਦੇ ਵਿੱਚ ਰਾਸ਼ਨ ਪਾਈਓ।
ਬਿਲਕੁਲ ਜੀ,
ਜੀ ਭਾਈ ਸਾਹਿਬ ਨਾਲ ਗੱਲ ਕਰਨੀ।
ਉਹ ਜਥੇਬੰਦੀਆਂ ਦਾ ਅੱਜ ਬਿਆਨ ਸੁਣਿਆ ਜੀ, ਮੋਬਾਈਲ ਦੇ ਵਿੱਚ ਉਹਨਾਂ ਨੇ ਵੀਡੀਓ ਵੀ ਪਾਈ ਆ, ਬਿਆਨ ਵੀ ਦਿੱਤਾ ਕਿ ਸਾਨੂੰ ਲੱਤ ਹੇਠ ਦੀ ਲੰਘਾਉਣੇ ਹੋਗੇ। ਜੋਗਿੰਦਰ ਦਾ ਇਹ ਬਿਆਨ ਹੈਗਾ ਤੇ ਜਿਹੜੀਆਂ ਪਾਰਟੀਆਂ ਨੂੰ ਰਾਜਨੀਤਿਕ ਨੂੰ ਅਸੀਂ ਘੇਰਦੇ ਤੇ ਉਹ ਪਾਰਟੀਆਂ ਵੀ ਇੱਥੇ ਦੁੱਖ ਸੁੱਖ ਕਰਕੇ ਗਈਆਂ ਨੇ ਅੱਗੇ। ਦੇਖੋ ਐਡੇ ਐਡੇ ਕਿੱਡੇ ਉਹ ਐਡੇ ਬੜੇ ਪਾਪੀ ਹੋ ਗਏ ਉਹ, ਤੇ ਹਾਦਾ ਨਾਰਾ ਵੀ ਨਹੀਂ ਉਹਨਾਂ ਨੇ ਮਾਰਿਆ, ਸਗੋਂ ਕਹਿੰਦੇ ਨੇ ਸਾਨੂੰ ਲੱਤ ਹੇਠ ਦੀ ਲੰਘਾਉਣੇ ਹੋ, ਇਹਨੂੰ ਲੱਤ ਹੇਠ ਦੀ ਲੰਘਾਉਣਾ ਸਮਝਦੇ ਨੇ ਵੀ ਜੀ ਅਸੀਂ ਇੱਥੇ ਆਉਣੇ ਆ।
ਸਥਿਤੀ ਸਮਝੀ, ਕਿਉਂਕਿ ਦੇਖੋ ਵੱਡੀ ਗੱਲ ਇਹ ਆ, ਗਏ ਬੰਦੇ ਨਹੀਂ ਮੁੜਦੇ। ਫਿਰ ਉਹ ਬਾਅਦ ਵਿੱਚ ਰੌਲਾ ਪਾਉਣ ਨਾਲੋਂ ਕਿ ਆਪਾਂ ਆ ਜਾਂਦੇ ਚੱਲ ਜਾਂਦੇ, ਆਪਣੀ ਸੋਚ ਤੇ ਕਿੰਤੂ ਪਰੰਤੂ ਕਰਨ ਨਾਲੋਂ ਹੁਣ ਮੌਕਾ ਹੁਣ ਸਾਂਭਣਾ ਚਾਹੀਦਾ।
ਹਾਂਜੀ, ਦੇਖੋ ਜਿਹੜੇ ਬੰਦਿਆਂ ਨੂੰ ਅਸੀਂ ਘੇਰਦੇ ਤੇ ਨਾ, ਜਿਹੜੀਆਂ ਪਾਰਟੀਆਂ ਨੂੰ ਰਾਜਨੀਤੀ ਨੂੰ ਘੇਰਦੇ ਤੇ ਅਸੀਂ, ਉਹ ਪਾਰਟੀਆਂ ਆਈਆਂ ਨੇ ਉਰੇ। ਦੇਖੋ ਉਹਨਾਂ ਨਾਲ ਸਾਡਾ ਕੀ ਗਿਲਾ ਗਾ ਹੈ?
ਮੌਜੂਦਾ ਸਰਕਾਰ ਆਈ ਹੈ, ਮੌਜੂਦਾ ਸਰਕਾਰ ਆਈ ਹੈ,
ਮੌਜੂਦਾ ਸਰਕਾਰ ਤਾਂ ਨਹੀਂ ਆਈ, ਜਿਹੜੀਆਂ ਚਲੋ ਕਾਂਗਰਸ ਪਾਰਟੀ ਹੋਈ ਜਿਵੇਂ ਰਾਜਾ ਵੜਿੰਗ ਹੋਇਆ ਤੇ ਹੋਰ ਪਾਰਟੀਆਂ ਨੇ।
ਮੌਜੂਦਾ ਸਰਕਾਰ ਐ ਕਰਦੀ ਵੋਟਾਂ ਚ ਅੱਜ ਕੱਲ।
ਜਿੱਦਣ ਉਹਨਾਂ ਦੀ ਸਰਕਾਰ ਸੀਗੀ ਉਦੋਂ ਉਹ ਵੀ ਨਹੀਂ ਆਉਂਦੇ ਸੀਗੇ, ਅੱਜ ਉਦਣ ਇਹ ਆਉਂਦੇ ਸੀਗੇ, ਅੱਜ
ਹਾਂ, ਇਹ ਗੱਲ ਆਈ।
ਇੱਕ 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 ਕੁਰਸੀ ਦਾ ਨਸ਼ਾ ਹੀ ਇਹੋ ਜਿਹਾ।
ਸਰਕਾਰ। ਇਹ ਕੁਰਸੀ ਦਾ ਨਸ਼ਾ ਆ, ਕੁਰਸੀ ਛੱਡ ਰਹੇ ਨਾ, ਨਾਲ ਚਿੰਬੜ ਜਾਂਦੇ ਆ ਕੁਰਸੀ ਤੇ। ਜਿੱਦਣ ਉਹਨਾਂ ਦੀ ਸਰਕਾਰ ਸੀ ਉਹ ਵੀ ਨਹੀਂ ਆਉਂਦੇ ਸੀਗੇ, ਅੱਜ ਸਰਕਾਰ ਬਦਲ ਗਈ ਤਾਂ ਦੂਜੇ ਤੁਰੇ ਫਿਰਦੇ ਆ।
ਜੀ ਜੀ
ਇਹ ਤਾਂ ਰੀਤ ਆ ਇੱਕ ਦੂਜੇ ਨੂੰ ਲੜਾਣੇ ਦੀ ਕਹਾਣੀ ਕਰਦੇ, ਪਰ ਜਿਹੜੇ ਰਹੇ ਆ ਉਹ ਪੂਰੇ ਕਰ।
ਸੱਜੇ ਖੱਬੇ ਨੂੰ ਧੋ ਦਿੰਦਾ। ਚਲੋ, ਜਿਹੜੇ ਵਾਅਦੇ ਕੀਤੇ ਸੀਗੇ ਉਹ ਪੂਰੇ ਕਰਨੇ ਚਾਹੀਦੇ, ਗੱਲ ਤਾਂ ਇਹੀ ਹੈ। ਜੀ ਜੀ ਬਾਪੂ ਜੀ।
khanouri border ਤੋਂ ਸਾਰੀਆਂ ਜਥੇਬੰਦੀਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਆਪਣੇ ਮਨਾਂ ਦੇ ਵਿੱਚੋਂ ਗੁੱਸਾ ਤੁਹਾਡਾ ਕਿਸੇ ਨਾਲ ਹੋ ਸਕਦਾ, ਪਰ ਕਿਸਾਨੀ ਨਾਲ ਨਹੀਂ ਹੋ ਸਕਦਾ, ਕਿਸਾਨੀ ਨਾਲ ਨਹੀਂ ਹੋਇਆ।
ਬਿਲਕੁਲ ਬਿਲਕੁਲ
ਸਾਰੇ ਆਪਣੀ ਕਿਸਾਨੀ ਦਾ ਦਰਦ ਸਮਝਦੇ ਹੋਏ ਇੱਥੇ ਪਹੁੰਚੋ। ਅਸੀਂ ਹਲਕਾ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਦੇ ਵੱਲੋਂ ਆਪਾਂ ਇੱਥੇ ਵੀ ਹਾਜ਼ਰੀ ਲਵਾਈ, ਸ਼ੰਭੂ ਤੇ ਵੀ ਲਵਾ ਕੇ ਆਏ। ਮੈਂ ਸਾਰੇ ਪੀਬੀ ਬੱਤੀ ਵੱਲੋਂ, ਸਾਰੇ ਜ਼ਿਲ੍ਹਾ ਜਿੰਨੇ ਵੀ ਮੇਰੇ ਦਰਸ਼ਕ ਸੁਣਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਿਸਾਨੀ ਬਚਾਓ, ਕਿਸੇ ਦੇ ਮਗਰ ਨਾ ਲੱਗੋ।
ਜੀ, ਕਿਸਾਨ ਵੀ ਬਚਾਓ।
ਜੇ ਸਾਡੀ ਕਿਸਾਨ ਆ, ਕਿਸਾਨੀ ਆ, ਤਾਂ ਉਹਦੇ ਨਾਲ ਸਾਡੀ ਰੋਜੀ ਰੋਟੀ ਆ। ਤੁਸੀਂ ਇਹ ਦੇਖਿਆ ਸੀ ਵੀ ਝੋਨੇ ਵੇਲੇ ਕੀ ਹਾਲ ਹੋਇਆ ਸੀ, ਕੀ ਹਾਲ ਹੋਇਆ, ਕੋਈ ਤੁਹਾਡੇ ਨਾਲ ਨਹੀਂ ਖੜਿਆ। ਸੋ ਅੱਜ ਮੌਕਾ, ਜੇ ਕਾਨੂੰਨ ਲਾਗੂ ਹੋ ਗਏ ਫਿਰ ਸਮਾਂ ਲੰਘ ਜਾਣਾ, ਤੁਹਾਡੇ ਗੁੱਸੇ ਗਿਲੇ ਕਿਸੇ ਨਾਲ ਨਹੀਂ ਦੇਖਣੇ। ਸੋ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਆਪਣੀ ਜ਼ਮੀਰ ਜਾਗਦੇ ਹੋਏ ਸਾਰੇ ਇੱਥੇ ਪਹੁੰਚੋ। ਜਿੱਦਾਂ ਆਪਾਂ ਦਿੱਲੀ ਪਹੁੰਚੇ ਸੀ, ਇੱਦਾਂ ਪਹੁੰਚੋ। ਮੈਂ ਜਿਹੜੇ ਮੇਰੇ ਜਥੇਬੰਦੀਆਂ ਦੇ ਗੁੱਸੇ ਗਿਲੇ ਆ ਵੀਰੋ, ਉਹਨਾਂ ਨੂੰ ਭੁੱਲ ਜਾਓ ਤੁਸੀਂ। ਸਾਰੇ ਜਥੇਬੰਦੀਆਂ ਨੂੰ ਮੈਂ ਅਪੀਲ ਕਰਦਾ ਹੱਥ ਜੋੜ ਕੇ ਵੀ ਆਪਣੇ ਗੁੱਸੇ ਗਿਲੇ ਭੁੱਲ ਕੇ ਇੱਥੇ ਆਓ। ਜੇ ਸਾਡੇ ਕੋਲੋਂ ਸਾਡਾ ਕਿਸਾਨ ਆਗੂ ਡੱਲੇਵਾਲ ਚੱਲ ਗਿਆ, ਫਿਰ ਬਾਅਦ ਚ ਆਪਾਂ ਕੀ ਕਰਾਂਗੇ, ਕੀ ਕੀ ਫਾਇਦਾ ਹੋਵੇ ਸਾਡਾ ਭੋਗਾਂ ਦੇ ਇਕੱਠੇ ਹੋਣ ਦਾ। ਸੋ ਮੈਂ ਸਾਰਿਆਂ ਨੂੰ ਵੀ ਤੁਸੀਂ ਸਾਰੇ ਜਾਗਦੀ ਜ਼ਮੀਰ ਵਾਲੇ ਆ, ਜਾਗਦੀ ਜ਼ਮੀਰ ਨੂੰ ਆਪਣੀ ਨੂੰ ਸਮਝੋ ਤੇ ਆਪਾਂ ਕਿਸਾਨੀ ਨੂੰ ਤੇ ਆਪਣੇ ਪੰਜਾਬ ਨੂੰ ਬਚਾਈਏ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਜ਼ਮੀਰ ਨੂੰ ਜਗਾਉਂਦੇ ਹੋਏ ਸਾਰੇ ਆਪਣੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਗੱਡੀਆਂ ਲੈ ਕੇ ਇੱਥੇ ਜ਼ਰੂਰ ਪਹੁੰਚੋ, ਤਾਂ ਕਿ ਸਰਕਾਰ ਨੂੰ ਵੀ ਪਤਾ ਲੱਗ ਸਕੇ ਵੀ ਪੰਜਾਬ ਦੁਖੀ ਆ। ਅਸੀਂ ਮੈਂ ਤੁਹਾਨੂੰ ਦੁਖੀ ਹਿਰਦੇ ਨਾਲੋਂ ਸਾਰਿਆਂ ਨੂੰ ਅਪੀਲ ਕਰਦਾ ਵੀ ਆਪਣੀ ਜ਼ਮੀਰ ਨੂੰ ਜਾਗਦੇ ਹੋਏ ਸਾਰੇ ਜਥੇਬੰਦੀਆਂ ਵਾਲਿਓ ਮੈਂ ਹੱਥ ਜੋੜਦਾ ਤੁਹਾਡੇ ਮੂਹਰੇ, ਗਲਤੀ ਕਿਸੇ ਤੋਂ ਵੀ ਹੋ ਸਕਦੀ ਆ। ਸਾਰੇ ਜਣੇ ਇੱਥੇ ਸ਼ੰਭੂ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। ਬਹੁਤ ਭਾਵੁਕ ਅਪੀਲ ਹੈ ਔਰ ਸੱਚੇ ਦਿਲੋਂ ਅਪੀਲ ਹੈ। ਦੇਖੋ, ਜੇ ਅਸੀਂ ਇਕੱਠੇ ਨਹੀਂ ਆ, ਫਿਰ ਸਰਕਾਰਾਂ ਨੂੰ ਗੱਲ ਕਲੀਅਰ ਹੈ ਕਿ ਜੋ ਅਸੀਂ ਚਾਹੁੰਦੇ ਹਾਂ ਹੋ ਰਿਹਾ। ਜੇ ਸਾਡਾ ਇੱਕ ਹੈ, ਫਿਰ ਸਰਕਾਰਾਂ ਵੀ ਸਮਝਦੀਆਂ, ਫਿਰ ਸਰਕਾਰਾਂ ਮਜਬੂਰ ਹੁੰਦੀਆਂ ਕਿ ਇੱਕ ਨੇ। ਜੀ ਜੀ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕਾਈ ਪ੍ਰਧਾਨ ਸ਼ਾਹਬਾਜ਼ ਸਿੰਘ ਪਿੰਗੜੀ। ਅਸੀਂ ਸਭ ਜਥੇਬੰਦੀਆਂ ਨੂੰ, ਜਿੰਨੀਆਂ ਵੀ ਸਾਰੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਆਪੋ ਆਪਣਾ ਗਿਲਾ ਸ਼ਿਕਵਾ ਭੁਲਾ ਕੇ ਸ਼ੰਭੂ ਬਾਰਡਰ ਔਰ khanouri border ਤੇ ਪਹੁੰਚੋ। ਇਹ ਕਰਕੇ ਸਰਕਾਰਾਂ ਦੇ ਆਪਾਂ ਦਬਾਅ ਪਾ ਸਕੀਏ ਤੇ ਆਪਣੀਆਂ ਜਿਹੜੀਆਂ ਮੰਗਾਂ ਵਾਂ, ਉਹ ਆਪਾਂ ਮੰਗਾਂ ਆਪਣੀਆਂ ਮਨਵਾ ਮਨਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਤਸਵੀਰਾਂ ਤੁਹਾਨੂੰ ਅਸੀਂ khanouri border ਤੋਂ ਦਿਖਾ ਰਹੇ ਹਾਂ, ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਪੱਚੀਵੇਂ ਦਿਨ ਚ ਅੱਜ ਉਹਨਾਂ ਦੀ ਭੁੱਖ ਹੜਤਾਲ ਜਿਹੜੀ ਦਾਖਲ ਹੋ ਚੁੱਕੀ ਹੈ। ਤਸਵੀਰਾਂ ਬੇਹੱਦ ਭਾਵੁਕ ਕਰਨ ਵਾਲੀਆਂ ਹਨ ਔਰ ਕੱਲ ਵੀ ਤੁਸੀਂ ਤਸਵੀਰ ਦੇਖੀ ਸੀ ਜਦੋਂ ਉਹ ਹੇਠਾਂ ਡਿੱਗ ਜਾਂਦੇ ਆ, ਦਸ ਮਿੰਟ ਬੇਹੋਸ਼ ਰਹਿੰਦੇ ਆ। ਸਵਾਲ ਲੋਕਾਂ ਦੇ ਇਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਤਾਂ ਕਮਜ਼ੋਰੀ ਕਰਕੇ ਬੇਹੋਸ਼ ਹੋ ਸਕਦੇ, ਲੇਕਿਨ ਸਰਕਾਰਾਂ ਕਦ ਹੋਸ਼ ਕਰਨਗੀਆਂ, ਸਰਕਾਰਾਂ ਕਦ ਸਮਝਣਗੀਆਂ ਕਿ ਹਰ ਇੱਕ ਵਿਅਕਤੀ ਦੀ, ਔਰ ਖਾਸ ਕਰਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਚਾਲੀ ਸਾਲ ਦਾ ਵੱਡਾ ਤਜਰਬਾ ਹੈ, ਸੀਨੀਅਰ ਕਿਸਾਨ ਆਗੂ ਨੇ, ਕਦ ਇਹ ਗੱਲ ਸਮਝਣਗੇ ਕਿ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਅਸੀਂ ਤਸਵੀਰਾਂ ਦੇਖ ਪਾ ਰਹੇ ਹਾਂ ਜੀ, ਮਨ ਭਾਵੁਕ ਹੁੰਦਾ, ਉਦਾਸ ਵੀ ਹੁੰਦਾ, ਦੁੱਖ ਵੀ ਹੁੰਦਾ। ਔਰ ਗੱਲ ਕਰੀਏ ਕੇਂਦਰ ਸਰਕਾਰ ਚਾਹੇ ਸੂਬਾ ਸਰਕਾਰ, ਉਹਨਾਂ ਦਾ ਇੱਧਰ ਧਿਆਨ ਨਹੀਂ ਹੈ, ਸੂਬਾ ਸਰਕਾਰ ਤਾਂ ਇਲੈਕਸ਼ਨ ਵਿੱਚ ਬਿਜ਼ੀ ਹੈ। ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਤੇ ਆਪ ਜੀ ਦੇ ਚੈਨਲ ਰਾਹੀਂ ਅਸੀਂ ਸਾਰਿਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੇਖੋ, ਜਿਹੜੇ ਕਿਸਾਨੀ ਦੇ ਮਸਲੇ ਆ ਨਾ ਇਹ ਤਕਰੀਬਨ ਤਕਰੀਬਨ ਜ਼ਿਆਦਾ ਜਿਹੜੇ ਆ ਉਹ ਸੈਂਟਰ ਸਰਕਾਰ ਦੇ ਨਾਲ ਰਿਲੇਟਡ ਹੁੰਦੇ ਨੇ ਤੇ ਕੁਝ ਸੂਬਾ ਸਰਕਾਰ ਵੀ ਇਹਦੇ ਵਿੱਚ ਕਰ ਸਕਦੀ ਹੈ।
ਜੀ, ਸੂਬਾ ਸਰਕਾਰ ਪੋਸਟਮੈਨ ਦਾ ਕੰਮ ਤਾਂ ਕਰ ਸਕਦੀ ਹੈ ਨਾ?
ਪੋਸਟਮੈਨ ਦਾ ਕੰਮ ਕਰ ਸਕਦੀ ਆ, ਬਟ ਉਹਦੇ ਵਿੱਚ ਇਹ ਆ ਵੀ ਨਾ ਤੇ ਸਾਡੀ ਸੂਬਾ ਸਰਕਾਰ ਹੀ ਕੋਈ ਇਹਦੇ ਵਿੱਚ ਕੋਈ ਦਿਲਚਸਪੀ ਵਿਖਾ ਰਹੀ ਆ ਤੇ ਨਾ ਹੀ ਸੈਂਟਰ ਸਰਕਾਰ ਦਾ। ਚਲੋ ਉਹ ਤੇ ਆਪਾਂ ਵੇਖਿਆ ਹੀ ਆ, ਆਪਾਂ ਅੱਗੇ ਵੀ ਆਪਾਂ ਦਿੱਲੀ ਉੱਥੇ ਜਿਹੜਾ ਇੱਕ ਸਾਲ ਤੇ ਤਿੰਨ ਸੌ ਅਠੱਤਰ ਦਿਨ ਦਾ ਉੱਥੇ ਅਸੀਂ ਮੋਰਚਾ ਆਪਣਾ ਲੱਗਾ ਆ, ਉਹਦੇ ਵਿੱਚ ਜਿਹੜੀਆਂ ਸਾਡੀਆਂ ਮੰਗਾਂ ਸੈਂਟਰ ਸਰਕਾਰ ਨੇ ਮੰਨੀਆਂ ਸੀਗੀਆਂ, ਉਹ ਮੰਗਾਂ ਪੂਰੀਆਂ ਕਰਨ ਤੋਂ ਸੈਂਟਰ ਸਰਕਾਰ ਜਿਹੜੀ ਉਹ ਮੁਨਕਰ ਹੋ ਗਈ। ਦੁਬਾਰਾ ਮੋਰਚਾ ਲਾਉਣਾ ਪੈ ਗਿਆ ਔਰ ਦੁਬਾਰਾ ਮੋਰਚੇ ਲੱਗਣ ਨੂੰ ਵੀ ਇੱਕ ਸਾਲ ਦਾ ਸਮਾਂ ਹੋਣ ਵਾਲਾ ਔਰ ਜੋ ਕੁਝ ਇਹਨਾਂ ਬਾਰਡਰ ਦੇ ਉੱਤੇ, khanouri border ਦੇ ਉੱਤੇ ਤੇ ਜੋ ਕੁਝ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਪਿਛਲੇ ਸਮੇਂ ਦੇ ਵਿੱਚ, ਇੱਥੇ ਸ਼ਹਾਦਤਾਂ ਵੀ ਹੋਈਆਂ, ਜ਼ਖਮੀ ਬਹੁਤ ਸਾਰੇ ਬੰਦੇ ਹੋਏ।
ਜੀ।
ਇਹ ਬੜੀਆਂ ਘਿਨਾਉਣੀਆਂ ਘਟਨਾਵਾਂ ਨੇ। ਇਹ ਇਹਨਾਂ ਗੱਲਾਂ ਦੀ ਜਿਹੜੀ ਆ ਅਸੀਂ ਸੰਯੁਕਤ ਕਿਸਾਨ ਭਲਾਈ ਸੰਸਥਾ ਅਜਨਾਲਾ ਸਾਡਾ ਗਰੁੱਪ ਹੈ, ਅਸੀਂ ਇਹਨਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਸਾਡੇ ਆਗੂ ਬਹੁਤ ਹੀ ਸੂਝਵਾਨ, ਬੜੇ ਸਿਆਣੇ ਔਰ ਤਜਰਬੇਕਾਰ ਬੰਦੇ ਜਿਹੜੇ ਹੈਗੇ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਉਹ ਭੁੱਖ ਹੜਤਾਲ ਤੇ ਬੈਠੇ ਨੇ ਪਿਛਲੇ ਤਕਰੀਬਨ ਅਠਾਰਾਂ ਦਿਨ ਦਾ, ਅੱਜ ਮੇਰੇ ਖਿਆਲ 'ਚ ਸ਼ਾਇਦ ਪੱਚੀਵੇਂ ਦਿਨ 'ਚ ਅੱਜ ਸਮਾਂ ਤਕਰੀਬਨ ਹੋ ਚੱਲਿਆ ਵਾ, ਉਹ ਭੁੱਖ ਹੜਤਾਲ ਤੇ ਬੈਠੇ ਨੇ, ਉਹਨਾਂ ਦੀ ਜਾਨ ਨੂੰ ਖਤਰਾ ਆ।
ਪੱਚੀਵੇਂ ਦਿਨ ਚ ਦਾਖਲ।
ਪਰ ਜੇ ਕਿਤੇ ਕੋਈ ਇਹੋ ਜਿਹੀ ਪਰਮਾਤਮਾ ਨਾ ਕਰੇ, ਗੁਰੂ ਰਾਮਦਾਸ ਨਾ ਕਰੇ, ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਇਹਦੇ ਨਾਲ ਜਿਹੜਾ ਸਾਡਾ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਬਹੁਤ ਜ਼ਿਆਦਾ, ਅਸੀਂ ਤੇ ਇਹੋ ਕਵਾਂਗੇ ਬਹੁਤ ਜ਼ਿਆਦਾ ਖਰਾਬ ਹੋਣ ਦੀ ਸੰਭਾਵਨਾ ਆ ਇਹਦੇ ਵਿੱਚ।
ਅਸਹਿਜ ਹੋ ਸਕਦਾ।
ਹਾਂ, ਅਸਹਿ ਆ ਲੋਕਾਂ ਦੇ ਵਾਸਤੇ ਜਾਂ ਕਿਸਾਨਾਂ ਵਾਸਤੇ ਇਹ ਬੜਾ ਇੱਕ ਅਸਹਿ ਸਦਮਾ ਹੋਊਗਾ। ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਚੈਨਲਾਂ ਦੇ ਰਾਹੀਂ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ ਵੀ ਪੂਰੀ ਗੰਭੀਰਤਾ ਦੇ ਨਾਲ ਇਸ ਮਸਲੇ ਨੂੰ ਲੈਣਾ ਚਾਹੀਦਾ ਔਰ ਸੈਂਟਰ ਸਰਕਾਰ ਨੂੰ ਤੇ ਬਹੁਤ ਹੀ ਜ਼ਿਆਦਾ ਇਸ ਮਸਲੇ ਦੇ ਨਾਲ ਲੈਣਾ ਚਾਹੀਦਾ। ਜਿਵੇਂ ਤੁਸੀਂ ਗੱਲ ਕੀਤੀ ਆ ਪੋਸਟਮੈਨ ਦੀ ਗੱਲ, ਜਿਹੜੀ ਪੰਜਾਬ ਸਰਕਾਰ ਨੂੰ ਇਹਦੇ ਵਿੱਚ ਜਿਹੜੀ ਆ ਉਹ ਬੜੀ ਗੰਭੀਰਤਾ ਦੇ ਨਾਲ ਕਰਨੀ ਚਾਹੀਦੀ ਆ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਔਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਜੀ ਆਪਾਂ khanouri border ਤੋਂ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਤਬੀਅਤ ਨਾਸਾਜ਼ ਹੈ, ਤਬੀਅਤ ਚ ਗਿਰਾਵਟ ਆ ਰਹੀ। ਕਿੱਧਰ ਲੈ ਕੇ ਗਏ ਜੀ ਡੱਲੇਵਾਲ ਸਾਹਿਬ ਨੂੰ?
ਅੰਦਰ ਹੀ ਹੇਠਲੇ ਬਸ।
ਪਰਲੇ ਪਾਸੇ ਲੈ ਕੇ ਗਏ ਜੀ। ਤਾਂ ਦੱਸਿਆ ਜਾ ਰਿਹਾ, ਜਿੰਨੀ ਮੇਰੀ ਗੱਲਬਾਤ ਹੋਈ ਹੈ, ਕਹਿੰਦੇ ਕੱਲ ਨਾਲੋਂ ਥੋੜਾ ਸਿਹਤ ਸੁਧਾਰ ਲੱਗਦਾ ਕਿਉਂਕਿ ਕੱਲ ਹੇਠਾਂ ਡਿੱਗ ਗਏ ਸਨ। ਜੀ ਜੀ ਜੀ।
ਚਵਲਾ ਤੂੰ ਚਵਲਾ ਨਾ ਮਾਰ, ਚਵਲਾ ਤੂੰ ਚਵਲਾ ਨਾ ਮਾਰ, ਤੂੰ ਹੈ ਨੀ ਇੰਨੇ ਜੋਗਰਾ। ਬਾਪੂ ਡੱਲੇਵਾਲ, ਬਾਪੂ ਡੱਲੇਵਾਲ ਸਾਹਿਬ ਰਿਹਾ ਕਸ਼ਟ ਸਹਾਰ ਓਏ, ਤੂੰ ਹੈ ਨੀ ਇੰਨੇ ਜੋਗਰਾ। ਰੁਲਦੂ ਚਵਲਾ ਨਾ ਮਾਰ ਓਏ, ਤੂੰ ਹੈ ਨੀ ਇੰਨੇ ਜੋਗਰਾ। ਭੌਂਕਣ ਵਾਲੇ ਕੁੱਤੇ ਕਦੇ ਸੁਣੀ ਦੇਣੀ ਵੱਢ ਦੇ, ਮਨ ਦੀ ਭੜਾਸ ਉਹ ਭੌਂਕ ਭੌਂਕ ਕੱਢ ਦੇ। ਭੌਂਕਣ ਵਾਲੇ ਕੁੱਤੇ ਕਦੇ ਸੁਣੀ ਦੇਣੀ ਵੱਢ ਦੇ, ਮਨ ਦੀ ਭੜਾਸ ਉਹ ਭੌਂਕ ਭੌਂਕ ਕੱਢ ਦੇ। ਖੜਦਾ ਕਿਉਂ ਨਹੀਂ ਆ ਕੇ ਬਾਰਡਰਾਂ ਤੇ ਓਏ, ਖੜਦਾ ਕਿਉਂ ਨਹੀਂ ਆ ਕੇ ਬਾਰਡਰਾਂ ਤੇ ਓਏ, ਇੱਥੇ ਭੌਂਕੇ ਡੋਗਰਾ। ਚਵਲਾ ਨਾ ਤੂੰ ਮਾਰ ਓਏ, ਹੈ ਨੀ ਇੰਨੇ ਜੋਗਰਾ। ਚਵਲਾ ਨਾ ਮਾਰ ਓਏ, ਤੂੰ ਹੈ ਨੀ ਇੰਨੇ ਜੋਗਰਾ।
ਇਹ ਤੁਹਾਡਾ ਪਿਆਰ ਹੈ, ਤੁਹਾਡੀ ਭਾਵਨਾ ਹੈ ਸਰਦਾਰ, ਹਾਂ ਰੋਸਾ ਵੀ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਲਈ।
ਹਾਂਜੀ, ਮੈਂ ਇਹ ਸਾਨੂੰ ਰੋਸਾ ਗਾ।
ਇਹਨਾਂ ਦਾ ਪਿਆਰ, ਇਹਨਾਂ ਦੀ ਭਾਵਨਾ ਹੁਣੀ ਲਿਖ ਕੇ ਲੈ ਕੇ ਆਏ ਔਰ ਭਾਵਕ ਅਪੀਲ ਵੀ ਕੀਤੀ ਗਈ ਸੀਗੀ ਸਾਰੇ ਜਥੇਬੰਦੀਆਂ ਨੂੰ ਕਿ ਹੁਣ ਆਉਣਾ ਬਹੁਤ ਜ਼ਰੂਰੀ ਹੈ। ਰੱਬ ਨਾ ਕਰੇ ਕੁਝ ਅਜਿਹਾ ਵਾਪਰ ਗਿਆ, ਫਿਰ ਜਦੋਂ ਤੁਸੀਂ ਫਿਰ ਘਰਾਂ 'ਚ ਜਾਓਗੇ ਫਿਰ ਫੋਟੋ ਦੇਖ ਦੇਖ ਕੇ ਗੱਲ ਕਰੋਗੇ। ਉਸ ਨਾਲੋਂ ਚੰਗਾ ਕਿ ਹੁਣ ਮੌਕੇ ਤੇ ਆਓ, ਹੁਣ ਸਲਾਹ ਕਰੋ, ਹੁਣ ਗੱਲਬਾਤ ਕਰੋ, ਹੁਣ ਰਣਨੀਤੀ ਤਿਆਰ ਕਰੋ, ਅਗਲੀ ਰੂਪਰੇਖਾ ਤਿਆਰ ਕਰੋ ਤਾਂ ਜੋ ਪੰਜਾਬ ਦੀ ਜਿੱਤ ਹੋਵੇ। ਔਰ ਜਿੰਨੀ ਦੇਰ ਤੱਕ ਅਸੀਂ ਅਲੱਗ-ਅਲੱਗ ਰਹਾਂਗੇ, ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਪੰਜਾਬ ਨੂੰ ਹੇਠਾਂ ਸੁੱਟਣਾ ਚਾਹੁੰਦੇ ਨੇ, ਉਹ ਤਾਂ ਖੁਸ਼ ਹੋਣਗੇ ਕਿ ਸਾਡਾ ਕੰਮ ਤਾਂ ਵੈਸੇ ਹੀ ਹੋ ਰਿਹਾ, ਸਾਨੂੰ ਕੰਮ ਕਰਨ ਦੀ ਕੀ ਲੋੜ ਹੈ। ਸੋ ਬਹੁਤ ਜ਼ਰੂਰੀ ਹੈ ਕਿ ਅਸੀਂ ਏਕੇ ਵਿੱਚ ਰਹੀਏ, ਪਰ ਜਾਬਤੇ ਵਿੱਚ ਰਹਿਣਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।